ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਦੋਸਤੋ, ਵੱਡੇ ਕਬੂਤਰ ਕੱਢਤੇ ਆਪਾਂ ਬਾਹਰ, ਤੇ ਇਹ ਸੁੰਪ ਅੰਦਰ ਉੜ ਕੇ ਨਾ ਦੋਸਤੋ ਉਧਰ ਕੱਚੇ ਕੱਚੇ ਚਲੇ ਜਾਂਦੇ ਨੇ। ਅੱਜ ਆਪਾਂ ਕੱਲ੍ਹ ਸ਼ਾਮ ਨੂੰ ਨਾ ਮੈਂ ਇਹਨਾਂ ਨੂੰ ਮਿੱਟੀ ਦਾ ਚੇਪਾ ਭਰ ਕੇ ਉਰੀ ਲਿਆ ਕੇ ਸੱਟਤਾ ਸੀ, ਕਿਉਂਕਿ ਇਹ ਤੁਹਾਨੂੰ ਪਤਾ ਬੱਚਿਆਂ ਬੁੱਚੇ ਕੱਢੇ ਹੋਏ ਨੇ ਜੀ ਜਾਨਵਰਾਂ ਦੇ, ਇੱਟਾਂ ਤੋਂ ਵੱਧ ਮਿੱਟੀ ਨੂੰ ਵੱਧ ਖਾ ਖਾਂਦੇ ਨੇ ਇਹ। ਤੇ ਦੋਸਤੋ, ਪਾਣੀ ਨੂੰ ਮੈਨੂੰ ਬਹੁਤ ਭਰਾਵਾਂ ਦੇ ਫੋਨ ਆਏ ਨੇ ਪਾਣੀ ਲੈਣ ਨੂੰ। ਤੇ ਦੋਸਤੋ, ਪਾਣੀ ਜਿਹੜਾ ਮਰਜ਼ੀ ਭਰਾ ਆਪਾਂ ਤੋਂ ਆ ਕੇ ਲਿਜਾ ਸਕਦਾ, ਪਰ ਦੋਸਤੋ ਮੈਨੂੰ ਪਹਿਲਾਂ ਦੱਸ ਦਿਓ, ਫਿਰ ਆਪਾਂ ਉਹੋ ਜਿਹੇ ਹਿਸਾਬ ਨਾਲ ਪਾਣੀ ਕੁੱਟ ਲਾਂਗੇ। ਤੇ ਦੋਸਤੋ, ਵਿੱਚ ਭਰਾਵਾਂ ਦੇ ਫੋਨ ਆਏ ਨੇ, ਵਿੱਚ ਨਾ ਭਰਾਵਾਂ ਦੇ ਕਬੂਤਰ ਬਾਈ ਪਾਣੀ ਵਾਲੀਆਂ ਬਿੱਠਾਂ ਮਾਰਦੇ ਨੇ ਜਾਂ ਪਾਣੀ ਵੱਧ ਮਾਰਦੇ ਨੇ ਦੋਸਤੋ, ਤੇ ਉਹਨਾਂ ਖਾਤਰ ਵੀ ਬਾਈ ਆਪਾਂ ਤੁਹਾਨੂੰ ਦੱਸਦੇ ਆਂ ਗੱਲ। ਜੇ ਕਿਸੇ ਭਰਾ ਨਾਲ ਇਹੋ ਜਿਹੀ ਗੱਲ ਹੋ ਵੀ ਜਾਵੇ ਨਾ, ਪਾਣੀ ਪੂਣੀ ਵਾਲੀਆਂ ਬਿੱਠਾਂ ਜ਼ਿਆਦਾ ਜਾਨਵਰ ਮਾਰਦੇ ਨੇ, ਤੇ ਦੋਸਤੋ ਪਹਿਲਾ ਕੰਮ ਇਹ ਹੁੰਦਾ ਵੀ ਜੇ ਤੁਹਾਡੇ ਜਾਨਵਰ ਜ਼ਿਆਦਾ ਡਾਊਨ ਨੇ ਨਾ, ਤਾਂ ਤੁਸੀਂ ਨਾ ਓ ਆਰ ਐਕਸ ਆਉਂਦਾ ਬੱਚਿਆਂ ਵਾਲਾ ਦੋਸਤੋ, ਤੁਸੀਂ ਉਹ ਲੈ ਆਉਣਾ। ਉਹ ਲਿਆ ਕੇ ਬਾਈ ਤੁਸੀਂ ਇੱਕ ਚਮਚਾ ਆਪਦੇ ਕਬੂਤਰਾਂ ਨੂੰ ਬਾਈ, ਰਾਤ ਦੀਆਂ ਤੁਹਾਡੀਆਂ ਕੁੰਡੀਆਂ ਦਾ ਤੁਹਾਨੂੰ ਪਤਾ ਸਾਰੇ ਭਰਾਵਾਂ ਦੀਆਂ ਚੱਕੀਆਂ ਹੁੰਦੀਆਂ ਨੇ, ਤੇ ਜਾਂ ਤੁਸੀਂ ਸਵੇਰੇ ਪਾਣੀ ਧਰੋਗੇ ਬਾਈ, ਓ ਆਰ ਐਕਸ ਵਾਲਾ ਨਾ ਚਮਚਾ ਪਾ ਕੇ ਧਰ ਦਿਓ ਕਬੂਤਰਾਂ ਨੂੰ, ਤੇ ਉਹਦੇ ਨਾਲ ਬਾਈ ਜਿੰਨੇ ਵੀ ਤੁਹਾਡੇ ਕਬੂਤਰ ਪਾਣੀ ਪੂਣੀ ਪੀ ਲੈਣ ਦੋ ਉਹਨਾਂ ਨੂੰ। ਤੇ ਦੁਪਹਿਰੇ ਬਾਈ ਤੁਸੀਂ ਪਾਣੀ ਚੇਂਜ ਕਰਨਾ ਉਹ, ਜਾਂ ਤੁਸੀਂ ਦਾਣੇ ਪਾਉਣੇ ਨੇ, ਜਾਂ ਤੁਸੀਂ ਦਾਣੇ ਪਾਤੇ ਬਾਈ ਆਪਦੇ ਕਬੂਤਰਾਂ ਨੂੰ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਬਾਈ, ਆਪਣੇ ਟੈਟਰਾਸਾਈਕਲਿਨ ਦਾ ਇੱਕ ਚਮਚਾ ਬਾਈ ਕੁੰਡੀ ਦੇ ਵਿੱਚ ਪਾ ਦੇਣਾ, ਤੇ ਉਹ ਬਾਈ ਤੁਸੀਂ ਤਿੰਨ ਦਿਨ ਪਾਉਣਾ ਉਹ ਲਗਾਤਾਰ ਟੈਟਰਾਸਾਈਕਲਿਨ ਆਪਦੇ ਕਬੂਤਰਾਂ ਨੂੰ। ਤੇ ਉਸ ਤੋਂ ਬਾਅਦ ਬਾਈ ਦੋ ਕੁ ਦਿਨ ਤੁਸੀਂ ਲੈਫ ਫਿਫਟੀ ਟੂ ਪਾ ਦਿਓ, ਤੇ ਪੰਜ ਕੁ ਦਿਨਾਂ ਦੇ ਵਿੱਚ ਬਾਈ ਆ ਦਵਾਈ ਦੇ ਨਾਲ ਬਾਈ ਤੁਹਾਡੇ ਕਬੂਤਰ ਬਿਲਕੁਲ ਠੀਕ ਹੋ ਜਾਣਗੇ। ਅੱਗੇ ਵੀ ਬਾਈ ਆਪਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਦੇ ਹੀ ਰਹਿੰਦੇ ਆ ਵੀ ਕਦੇ ਵੀ ਬਾਈ ਆਪਣੇ ਮਹੀਨੇ ਦੇ ਵਿੱਚ ਨਾ ਇੱਕ ਅੱਧੀ ਵਾਰ ਐਂਟੀਬਾਇਓਟਿਕ ਬਾਈ ਕਬੂਤਰਾਂ ਨੂੰ ਪਾ ਦਿਆ ਕਰੋ, ਤੇ ਲੈਫ ਆਪਣੇ ਲੀਵਰ ਤੋਂ ਪਾ ਦਿਆ ਕਰੋ ਦਵਾਈ ਮਾੜੀ ਮੋਟੀ ਇੱਕ ਅੱਧਾ ਦਿਨ, ਤੇ ਜਾਨਵਰ ਬਾਈ ਊਈਂ ਤੰਦਰੁਸਤ ਰਹਿੰਦੇ ਨੇ ਫਿਰ। ਤੇ ਬਾਕੀ ਬਾਈ ਤੁਹਾਨੂੰ ਅੱਜ ਦੂਜੇ ਕਬੂਤਰਾਂ ਦਾ ਵੀ ਕਰਾਉਣਾ ਸ਼ੌਂਕ ਆਪਣੇ ਉੱਡਣ ਵਾਲਿਆਂ ਦਾ। ਲਓ ਜੀ ਦੋਸਤੋ, ਕਰੋ ਸ਼ੌਂਕ ਆਪਣੇ ਉੱਡਣ ਵਾਲੇ ਪੱਠਿਆਂ ਦਾ ਵੀ। ਤੇ ਦੋਸਤੋ, ਅੱਜ ਆਪਾਂ ਆਪਣੇ ਨਵਾਉਣੇ ਨੇ ਕਬੂਤਰ, ਤੇ ਧੁੱਪ ਧੱਪ ਵਧੀਆ ਨਿਕਲੀ ਹੋਈ ਆ ਜੀ, ਤਸਲਾ ਧਰਦੇ ਆ ਤੇ ਕਬੂਤਰ ਨਹਾ ਲੈਣਗੇ ਆਪਣੇ। ਤੇ ਬਾਕੀ ਤੁਹਾਨੂੰ ਪਤਾ ਹੀ ਆ ਉਦਣੇ ਹਵਾ ਲੱਗ ਗਈ ਨਾ ਕਬੂਤਰਾਂ ਨੂੰ, ਉਹਦੇ ਕਰਕੇ ਬਾਈ ਆਪਾਂ ਫਿਰ ਪਾਣੀ ਪੂਣੀ ਪਾਇਆ ਸੀ, ਤੇ ਤੁਹਾਡੇ ਸਾਹਮਣੇ ਹੀ ਨੇ ਜਾਨਵਰ ਬਾਈ ਅੱਗੇ ਨੂੰ ਫਿੱਟ ਹੋ ਗਏ ਆਪਣੇ। ਤੇ ਅੱਜ ਨਵਾਉਣੇ ਆ ਬਾਈ ਕਬੂਤਰਾਂ ਨੂੰ ਤੇ ਕਰਾਉਣੇ ਆ ਬਾਈ ਤੁਹਾਨੂੰ ਸ਼ੌਂਕ। ਤੇ ਵਿੱਚ ਯਾਰ ਭਰਾਵਾਂ ਦੇ ਫੋਨ ਆਏ ਨੇ, ਕਹਿੰਦੇ ਭਰਾ ਕਹਿੰਦੇ ਯਾਰ ਵੀ ਬਾਈ ਜਿਹੜੀ ਤੂੰ ਚੇਂਜ ਐ ਮੈਂ ਦਵਾਈ ਪਾਈ ਸੀ ਦੋਸਤੋ ਮਿਲ ਨਹੀਂ ਰਹੀ ਉਹ। ਤੇ ਦੋਸਤੋ ਉਹਦਾ ਵੀ ਇਹ ਰੀਜਨ ਆ ਵੀ ਬਾਈ ਇਹ ਇਹਨਾਂ ਦਾ ਕੋਈ ਪਤਾ ਨਹੀਂ ਬਾਈ ਕਿਹੜੇ ਵੇਲੇ ਕਿਹੜੀ ਦਵਾਈ ਬੰਦ ਕਰ ਦੇਣ। ਅੱਜ ਮੈਂ ਨਾ ਕੋਚ ਨੂੰ ਕਿਹਾ, ਮੈਂ ਬਾਈ ਸਵੇਰੇ ਦੋ ਸੀਸੀਆਂ ਲੈ ਕੇ ਆਈ ਯਾਰ ਆਉਂਦਾ ਹੋਇਆ। ਤੇ ਦੋਸਤੋ ਜਦੋਂ ਉਹ ਲੈਣ ਗਿਆ ਤੇ ਦੁਕਾਨ ਵਾਲਾ ਕਹਿੰਦਾ ਵੀ ਬਾਈ ਉਹ ਤਾਂ ਬੈਨ ਹੋ ਗਈ ਦਵਾਈ, ਵੀ ਉਹਦੀ ਥਾਂ ਤੇ ਬਾਈ ਅੱਜ ਉਹਨੇ ਦਵਾਈ ਆਪਾਂ ਨੂੰ ਹੋਰ ਦਿੱਤੀ ਆ। ਤੇ ਜਿਹੜਾ ਮਲਟੀ ਸਟਾਰ ਆ ਬਾਈ ਉਹ ਵੀ ਇਹਨਾਂ ਨੇ ਚੇਂਜ ਕਰਤਾ, ਤੇ ਆਪਾਂ ਨੂੰ ਤਾਂ ਪਰ ਪੁਰਾਣੀ ਪੈਕਿੰਗ ਮਿਲ ਗਈ ਬਾਈ। ਤੇ ਬਾਕੀ ਆਪਾਂ ਤਾਂ ਕਰਾਉਂਦੇ ਆ ਬਾਈ ਸ਼ੌਂਕ ਤੁਹਾਨੂੰ ਉਹਦਾ। ਆਹ ਨੇ ਜੀ ਦਵਾਈਆਂ, ਤੇ ਲੋਪੋ ਆ ਹੈਗੀ ਲੋਪੋ ਜੈਲ। ਤੇ ਦੋਸਤੋ ਇਹਦੇ ਸਾਲਟ ਤੁਸੀਂ ਚੈੱਕ ਕਰ ਸਕਦੇ ਹੋ, ਤੇ ਆਪਣੇ ਚੇਂਜ ਐਮ ਵਾਲੀ ਸਾਲਟ ਨੇ ਇਹਦੇ ਵਿੱਚ ਸਾਰੀ। ਤੇ ਦੋਸਤੋ ਮਲਟੀ ਸਟਾਰ ਦੀ ਆ ਵੱਡੀ ਪੈਕਿੰਗ ਇਹ ਮਿਲੀ ਆ, ਛੋਟੀ ਪੈਕਿੰਗ ਇਹਨਾਂ ਨੇ ਕਰਤੀ ਬੰਦ। ਤੇ ਇਹ ਵੀ ਦੋਸਤੋ ਨਵਾਂ ਆ ਗਿਆ ਆਪਣੇ ਮਲਟੀ ਸਟਾਰ ਵੀ। ਤੇ ਜੇ ਭਰਾਵਾਂ ਨੂੰ ਇਹਦੇ ਨਾਲ ਦਾ ਮਿਲਦਾ ਤਾਂ ਉਹ ਮੇਰੇ ਭਰਾ ਲੈ ਸਕਦੇ ਨੇ, ਤੇ ਨਹੀਂ ਤਾਂ ਫਿਰ ਦੋਸਤੋ ਦੂਜਾ ਹੀ ਚੱਲ ਪੈਣਾ ਕੰਮ। ਤੇ ਤੁਸੀਂ ਇਹ ਚੀਜ਼ਾਂ ਹੁਣੇ ਲੈ ਕੇ ਰੱਖ ਲਓਗੇ ਤਾਂ ਵਧੀਆ ਗੱਲ ਆ ਬਾਈ, ਕਿਉਂਕਿ ਬਾਅਦ ਦੇ ਵਿੱਚ ਬਾਈ ਇਹਨਾਂ ਦਾ ਕੀ ਪਤਾ ਕਿਹੜੀ ਦਵਾਈ ਬੰਦ ਕਰ ਦੇਣ।
ਤੇ ਆਹ ਦੋਸਤੋ ਤੁਸੀਂ ਦੇਖ ਸਕਦੇ ਹੋ ਆਪਣੀ ਚੇਂਜ ਐਮ ਤੇ ਓਪੀ ਜੈਲ ਆ ਜਿਹੜੀ ਉਹ ਦੋਸਤੋ ਜਮਾਂ ਹੀ ਸੇਮ ਸਾਲਟ ਨੇ ਇਹਦੇ। ਜੇ ਕਿਸੇ ਭਰਾ ਨੂੰ ਨਾ ਇਹ ਸਾਲਟ ਮਿਲਦੇ ਹੁੰਦੇ ਨੇ ਤਾਂ ਬਾਈ ਇਹ ਵੀ ਲੈ ਲਓ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਆਪਾਂ ਇਹੀ ਦਵਾਈ ਵਰਤਣੀ ਆ। ਤੇ ਜਿਹੜੇ ਆ ਇਹਦੇ ਬਾਈ ਆ ਤਿੰਨ ਸਾਲਟ ਨੇ ਬਾਈ, ਇਹ ਬਾਹਲੇ ਜ਼ਰੂਰੀ ਨੇ, ਆਪਾਂ ਨੂੰ ਇਹੀ ਚੀਜ਼ ਚਾਹੀਦੀ ਹੁੰਦੀ ਆ ਆਪਣੀ। ਇਹ ਪਾਵਰ ਜੈਲ ਵਾਲੀ ਸਾਲਟ ਨੇ ਦੋਸਤੋ ਇਹਦੇ, ਤੇ ਪਾਵਰ ਜੈਲ ਆ ਇੱਕ ਕਿਸਮ ਦੀ। ਤੇ ਦੋਸਤੋ ਹੁਣ ਆਪਾਂ ਕੱਢਦੇ ਹਾਂ ਤਾਜ਼ਾ ਪਾਣੀ ਤੇ ਨਵਾਉਂਦੇ ਹਾਂ ਬਾਈ ਆਪਣੇ ਕਬੂਤਰ। ਤੇ ਦੋਸਤੋ ਆਹ ਪੋਟਾਸ਼ੀਅਮ ਹੁੰਦਾ ਜੀ ਇਹ, ਤੇ ਦੋਸਤੋ ਇਹ ਪਾ ਕੇ ਆਪਾਂ ਕਬੂਤਰ ਨਵਾਉਣੇ ਨੇ। ਤੇ ਇਹ ਲੋਕ ਊਂ ਵੀ ਦੋਸਤੋ ਇਹ ਇਹਦੇ ਇੱਕ ਦੋ ਦਾਣੇ ਨਾ ਕੁੰਡੀਆਂ 'ਚ ਵੀ ਪਾ ਦਿੰਦੇ ਨੇ, ਇਹਨੂੰ ਖੂਹ ਵਾਲੀ ਦਵਾਈ ਵੀ ਕਹਿ ਦਿੰਦੇ ਨੇ। ਤੇ ਵਧੀਆ ਚੀਜ਼ ਆ ਦੋਸਤੋ, ਇਹਦੇ ਨਾਲ ਨਾਲ ਤਾਂ ਕਬੂਤਰ ਆਪਣੇ ਸਾਫ਼ ਸੂਫ ਹੋ ਜਾਣਗੇ ਤੇ ਮਾੜਾ ਮੋਟਾ ਜੀਆਂ ਨੂੰ ਵੀ ਕੰਮ ਕਰਦਾ। ਜੀਆਂ ਨੂੰ ਤਾਂ ਤੁਹਾਨੂੰ ਪਤਾ ਹੀ ਆ ਆਪਣੇ ਕੋਲੇ ਹੈਗੀ ਉਹ ਦਵਾਈ ਜੀ। ਤੇ ਵਿੱਚ ਭਰਾਵਾਂ ਨੇ ਯਾਰ ਉਹ ਦਵਾਈ ਦੀ ਫੋਟੋ ਮੰਗੀ ਸੀਗੀ, ਤੇ ਉਹ ਦੋਸਤੋ ਆਪਾਂ ਕਈ ਵਾਰ ਵੀਡੀਓ ਪਾਈ ਹੋਈ ਆਪਣੇ ਸ਼ਾਰਟਾਂ ਵਿੱਚ ਵੀ ਹੈਗਾ, ਤੇ ਆਪਾਂ ਚੱਲ ਅੱਜ ਉਹਦੀ ਫੋਟੋ ਨਾਲ ਵੀ ਲਾ ਦਾਂਗੇ, ਤੇ ਕੋਈ ਗੱਲ ਨਹੀਂ ਵੀਰੇ। ਬਾਕੀ ਜੇ ਕਿਸੇ ਭਰਾ ਨਾਲ ਯਾਰ ਕੋਈ ਭਰਾ ਨੇ ਕੋਈ ਗੱਲਬਾਤ ਕਰਨੀ ਹੁੰਦੀ ਆ ਬਾਈ, ਜਿਵੇਂ ਮਰਜ਼ੀ ਆਪਾਂ ਨੂੰ ਫੋਨ ਕਰ ਸਕਦੇ ਹੋ। ਤੇ WhatsApp number ਬਾਈ ਆਪਣਾ ਦਿੱਤਾ ਹੋਇਆ, ਜਿਹੜਾ ਮਰਜ਼ੀ ਭਰਾ ਆਪਾਂ ਨੂੰ ਮੈਸੇਜ ਕਰ ਸਕਦਾ, ਕੋਈ ਵੀ ਬਾਈ ਗੱਲਬਾਤ ਪੁੱਛਣੀ ਹੁੰਦੀ ਹੈ ਜਿਵੇਂ ਮਰਜ਼ੀ ਬਾਈ ਫੋਨ ਕਰ ਲਿਆ ਕਰੋ। ਤੇ ਹੁਣ ਬਾਈ ਆਪਾਂ ਕੱਢਦੇ ਹਾਂ ਪਾਣੀ ਆਪਣੇ ਸਮਰਸੀਬਲ ਦਾ ਤਾਜ਼ਾ, ਤੇ ਪਾਉਂਦੇ ਆ ਬਾਈ ਤਸਲਿਆਂ ਦੇ ਵਿੱਚ। ਤੇ ਪਹਿਲਾਂ ਆਪਾਂ ਨੇ ਨਵਾਉਂਦੇ ਆ ਜੀ ਉੱਡਣ ਵਾਲੇ, ਤੇ ਫੇਰ ਇਹਨਾਂ ਨੂੰ ਨਵਾਵਾਂਗੇ। ਤੋਂ ਪਾਣੀ ਆਪਾਂ ਲੈ ਕੱਢ ਲਿਆ ਜੀ ਤਾਜ਼ਾ ਤੇ ਪਾ ਲਿਆ ਤਸਲੇ ਦੇ ਵਿੱਚ। ਤੇ ਆਹ ਹੁੰਦੀ ਆ ਜੀ ਲਾਲ ਦਵਾਈ ਜੀ, ਤੇ ਇਹ ਆਪਾਂ ਪਾਉਣੀ ਆ ਦੋਸਤੋ ਇਹਦੇ ਵਿੱਚ। ਤੇ ਇਹ ਪਾਵੇ ਹਿਸਾਬ ਨਾਲ, ਕਈ ਵਾਰ ਕਬੂਤਰ ਦੋਸਤੋ ਪਾਣੀ ਪੂਣੀ ਪੀ ਲੈਂਦੇ ਨੇ, ਤੇ ਉਹਦੇ ਕਰਕੇ ਨਾ ਹਿਸਾਬ ਦੀ ਉਹ ਪਾਵੇ, ਬਾਹਲੀ ਨਹੀਂ ਪਾਉਣ ਦੀ ਲੋੜ ਨਹੀਂ ਹੁੰਦੀ ਇਹਦੀ। ਇਹਦਾ ਕੋਈ ਜ਼ਿਆਦਾ ਫਾਇਦਾ ਵੀ ਨਹੀਂ ਹੈਗਾ ਜੇ ਆਪਾਂ ਕਹੀਏ, ਤੇ ਇਹਦਾ ਬਸ ਇੱਕ ਆਪਾਂ ਚੱਲ ਆਪਣੇ ਕਬੂਤਰ ਸਾਫ਼ ਹੋ ਜਾਂਦੇ ਨੇ ਬਸ ਬਾਈ। ਜਿੰਨੀ ਕੁ ਪਾਏ ਨੇ ਨਾ ਦਾਣੇ, ਇੰਨੇ ਕੁ ਦਾਣੇ ਪਾ ਲਿਆ ਕਰੋ ਦੋਸਤੋ। ਤੇ ਬਾਕੀ ਇਹਨੂੰ ਆਪਾਂ ਘੋਲਦੇ ਹਾਂ ਤੇ ਘੋਲ ਕੇ ਧਰਦੇ ਹਾਂ ਜੀ ਪਹਿਲਾਂ ਆਪਣੇ ਉੱਡਣ ਵਾਲੇ ਕਬੂਤਰਾਂ ਨੂੰ ਦੋਸਤੋ, ਤੇ ਉਸ ਤੋਂ ਬਾਅਦ ਫਿਰ ਆਪਾਂ ਸਾਰੇ ਕਬੂਤਰਾਂ ਨੂੰ ਵਾਰੋ ਵਾਰੀ ਨਵਾ ਦਾਂਗੇ। ਲਓ ਜੀ ਦੋਸਤੋ, ਲਾਗੇ ਚੋਬਰ ਆਪਣੇ ਨਹਾਉਣ ਤੇ ਲਵੇ ਚਲੇ ਜਾਂਦੇ ਆ, ਫਿਰ ਤਾਂ ਡਰ ਜਾਂਦੇ ਨੇ ਪਤੰਦਰ। ਲਓ ਜੀ, ਨਹਾਉਣ ਲੱਗੇ ਹੋਏ ਨੇ ਦੋਸਤੋ ਸਾਰੇ ਆਪਣੇ ਪੱਠੇ। ਲਓ ਜੀ ਦੋਸਤੋ, ਅਜੇ ਆਪਾਂ ਤਸਲਾ ਇਹਨਾਂ ਨੂੰ ਚੱਕਿਆ ਨਹੀਂਗਾ, ਦੂਜਾ ਤਸਲਾ ਕਰਤਾ ਲਵੇ ਨੂੰ ਮਹਾ ਜਿਹੜੇ ਰਹਿੰਦੇ ਨੇ ਦੋਸਤੋ ਇਹ ਵੀ ਨਹਾ ਲੈਣ। ਤੇ ਉਸ ਤੋਂ ਬਾਅਦ ਹੁਣ ਆਪਾਂ ਨਵਾਉਣੇ ਆ ਆਪਣੇ ਦੂਜੇ ਕਬੂਤਰਾਂ ਨੂੰ, ਜਿਹੜੇ ਦਾਪਰ ਸਾਹਿਬ ਕਬੂਤਰ ਨੇ ਆਪਣੇ ਉੱਡਣ ਵਾਲੇ, ਤੇ ਹੁਣ ਉਹਨਾਂ ਨੂੰ ਤਸਲਾ ਧਰਦੇ ਆ ਜੀ ਆਪਾਂ। ਲਓ ਜੀ ਦੋਸਤੋ, ਹੁਣ ਧਰਦੇ ਆ ਆਪਾਂ ਆਪਣੇ ਵੱਡੇ ਕਬੂਤਰਾਂ ਨੂੰ, ਲਾ ਦੇ ਕੋ ਜੱਟਾਂ, ਇਹ ਵੀ ਨਹਾ ਲੈਣਗੇ ਵਿਚਾਰੇ, ਹੋ ਜਾਣਗੇ ਸਾਫ਼। ਤੇ ਬਾਕੀ ਦੋਸਤੋ ਤੁਹਾਨੂੰ ਪਤਾ ਵੀ ਮਗਰੋਂ ਨਾ ਜਿਹੜਾ ਪਾਣੀ ਨਾਲ ਗਿੱਲਾ ਹੋ ਜਾਊਗਾ ਨਾ ਥਾਂ ਦੋਸਤੋ, ਉਹ ਆਪਾਂ ਉਹਨਾਂ ਸਾਫ਼ ਕਰਕੇ ਫਿਰ ਉੱਥੇ ਮਿੱਟੀ ਪਾ ਦਾਂਗੇ ਆਪਾਂ। ਤੇ ਗਿੱਲਾ ਨਾ ਬਾਈ ਛੱਡਿਓ ਖੁੱਡਿਆਂ ਦੇ ਵਿੱਚ ਤੁਸੀਂ ਵੀ, ਜੇ ਭਰਾਵਾਂ ਨੇ ਨਵਾਏ ਕਬੂਤਰ। ਸਾਰੇ ਤਸਲੇ ਦੇ ਪਤੰਦਰ ਵਿੱਚ ਵੜੇ ਬੈਠੇ ਨੇ, ਦੇਖੋ ਕਿੰਨਾ ਮੰਨਦੇ ਨੇ ਕਬੂਤਰ ਦੋਸਤੋ ਨਹਾਉਣ ਨੂੰ, ਤੁਹਾਡੇ ਸਾਹਮਣੇ ਹੀ ਆ। ਤੇ ਇਹ ਚੀਜ਼ ਤਾਂ ਯਾਰ ਭਾਲਦੇ ਨੇ। ਇਹ ਦੇਖੋ ਇਹਨਾਂ ਨੇ ਕਿਹੋ ਜਿਹਾ ਕਰਤਾ ਪਾਣੀ, ਤੇ ਪਾਣੀ ਵੀ ਬਦਲਦੇ ਆ ਦੋਸਤੋ ਆਪਾਂ, ਤੇ ਲਵਾਉਂਦੇ ਆ ਸਿਵਟ। ਤੇ ਦੋਸਤੋ ਦੋ ਵਾਰ ਨਵਾ ਹੋਣਗੇ ਇਹ ਕਬੂਤਰ ਆਪਣੇ, ਇੱਕ ਵਾਰ ਜਿਵੇਂ ਆਪਾਂ ਹੁਣ ਨਵਾਤੇ ਤੇ ਦਸ ਕੁ ਦਿਨਾਂ ਤੱਕ ਫੇਰ ਨਵਾ ਦਾਂਗੇ, ਨਾਲੇ ਧੁੱਪ ਧੱਪ ਪੂਰੀ ਵਧੀਆ ਨਿਕਲਣ ਲੱਗ ਜੂ ਇਦੋਂ ਵੀ। ਤੇ ਨਹਾ ਲਓ ਨਹਾ ਲਓ ਪੁੱਤ, ਮੈਂ ਪਾਣੀ ਬਦਲਦਾ ਤੁਹਾਡਾ।
ਲਓ ਜੀ, ਕਰੋ ਸ਼ੌਂਕ ਦੋਸਤੋ ਜਾਨਵਰਾਂ ਦਾ। ਇਹ ਆਪਣੇ ਛੋਟੇ ਬੱਚੇ ਨੇ। ਤੇ ਦੋਸਤੋ ਦੇਖੋ ਪਰਮਾਤਮਾ ਦੀ ਕਿਰਪਾ ਆਪਣੇ ਦੀ। ਮਾਲਕ ਕਹਿੰਦੇ ਹੁੰਦੇ ਨੇ ਬਾਈ, ਕੋਈ ਆਪਣਾ ਜਿੰਨਾ ਮਰਜ਼ੀ ਮਾੜਾ ਕਰੀ ਜਾਵੇ, ਪਰਮਾਤਮਾ ਨਹੀਂ ਬਾਈ ਕਿਸੇ ਦਾ ਮਾੜਾ ਕਰਦਾ ਹੁੰਦਾ। ਜਿਹੜੇ ਬੰਦੇ ਬਾਈ ਆਪਣਾ ਬੱਚਾ ਚਾ ਕਬੂਤਰੀ ਚੱਕ ਕੇ ਲੈ ਗਏ ਸੀਗੇ, ਤੇ ਆਹ ਦੇਖੋ ਬਾਈ ਜਮਾਂ ਹੀ ਸੇਮ ਕਾਪੀ ਕੱਢਤੀ ਬਾਈ, ਇਹ ਉਹੀ ਉਹੋ ਜਿਹੀ ਉਹ ਪੱਠ ਕੱਢਤੀ ਆਪਣੇ ਕੋਲੇ। ਕਰੋ ਸ਼ੌਂਕ ਦੋਸਤੋ, ਇਹਦੀ ਮਾਂ ਜਮਾਂ ਹੀ ਇਹੋ ਜਿਹੀ ਸੀਗੀ, ਇੱਕ ਨੇ ਉਹਦੇ ਬੋਦੀ ਸੀ ਸਿਰ ਤੇ, ਤੇ ਕਾਲੀ ਡੱਬੀ ਸੀਗੀ, ਕਮੰਡਲੀ ਸੀਗੀ। ਤੇ ਦੋਸਤੋ ਦੇਖੋ ਹੁਣ ਤੁਸੀਂ, ਜਮਾਂ ਹੀ ਉਹੀ ਕਾਪੀ ਕੱਢਤੀ ਆਪਣੇ ਕੋਲੇ ਫੇਰ। ਦੇਖੋ ਮਾਲਕ ਦੇ ਰੰਗ ਦੋਸਤੋ, ਕਹਿੰਦਾ ਬੈਰੀ ਜਿੰਨਾ ਮਰਜ਼ੀ ਮਾੜਾ ਚਾਹੀ ਜਾਵੇ, ਹੋਣਾ ਉਹੀ ਆ ਜੋ ਮਾਲਕ ਨੂੰ ਮਨਜ਼ੂਰ ਆ। ਤੇ ਉਹੋ ਜਿਹੀ ਉਹ ਪੱਠ ਆਪਣੇ ਕੋਲੇ ਆ ਗਈ ਦੋਸਤੋ। ਦੋ ਭਾਈ ਨੇ ਇਹ, ਤੇ ਦੂਜੇ ਭਾਈ ਦਾ ਰੰਗ ਆਹ ਇਹ ਲਾਲ ਜਿਹਾ। ਤੇ ਆਹ ਆਪਣੇ ਬੱਚੇ ਤੁਹਾਨੂੰ ਪਤਾ ਹੀ ਆ ਜਿਹੜੇ ਆਪਾਂ ਹੱਥ ਨਾਲ ਪਾਲੇ ਨੇ ਦੋਸਤੋ, ਉਹ ਨੇ ਇਹ। ਵਾਹਿਗੁਰੂ ਦੀ ਏਕਣ ਕਿਰਪਾ ਹੋਣੀ ਚਾਹੀਦੀ ਆ ਦੋਸਤੋ, ਕੋਈ ਜਿੰਨਾ ਮਰਜ਼ੀ ਮਾੜਾ ਕਰੀ ਜਾਵੇ ਤੁਹਾਡਾ, ਕੁਛ ਨਹੀਂ ਹੁੰਦਾ ਹੈਗੇ। ਆਹ ਦੇਖ ਲਓ, ਜਮਾਂ ਹੀ ਉਹੋ ਜਿਹੇ ਬੱਚਾ ਕੱਢਤਾ ਆਪਣੇ ਕੋਲੇ, ਸੇਮ ਕਾਪੀ ਉਹ ਬਾਈ। ਅੱਖਾਂ ਮੂਹਰੇ ਫਿਰੀ ਜਾਂਦੀ ਸੀਗੀ ਮੇਰੇ ਤਾਂ ਉਹ, ਤੇ ਮਾਲਕ ਨੇ ਸੁਣ ਲਈ ਬਾਈ ਆਪਣੀ। ਅੱਜ ਕਬੂਤਰੀਆਂ ਵੀ ਨਵਾਉਣੀਆਂ ਨੇ ਦੋਸਤੋ। ਕਬੂਤਰ ਤਾਂ ਆਪਣੇ ਦੇਖੋ ਤੁਸੀਂ ਕਿਵੇਂ ਲੱਗੇ ਪਏ ਨੇ ਨਹਾਉਣ, ਸਾਰੇ ਤਸਲੇ ਦੇ ਵਿੱਚ ਬੈਠੇ ਨੇ, ਕਿਉਂਕਿ ਤਸਲਾ ਰੱਖਿਆ ਦੋਸਤੋ ਥੋੜ੍ਹਾ ਜਿਹਾ ਆਪਾਂ ਮੂਹਰੇ ਜੇ, ਫਿਰ ਗਾਹਾਂ ਤੋਂ ਗਿੱਲਾ ਹੋ ਜਾਣਾ ਸੀਗਾ। ਤੇ ਹੁਣ ਆਪਾਂ ਟਾਕੀ ਖੋਲ੍ਹਦੇ ਹਾਂ, ਫਿਰ ਵਿਚਾਰੇ ਭੱਜਦੇ ਨੇ। ਤੇ ਪਾਣੀ ਦੋਸਤੋ ਆਪਾਂ ਬਦਲਤਾ ਆਪਣੇ ਜਾਨਵਰਾਂ ਦਾ, ਤੇ ਨਹਾ ਲੈਣ ਦੋਸਤੋ ਇਹ। ਤੇ ਇਦੋਂ ਬਾਅਦ ਇੱਕ ਸੈਫਟ ਆਪਾਂ ਫਿਰ ਹੋਰ ਲਵਾ ਦਾਂਗੇ। ਆਪਣਾ ਨਾ ਆਹ ਬੱਚਾ ਡਾਊਨ ਆ, ਤੁਹਾਨੂੰ ਕਰਾਉਣਾ ਸ਼ੌਂਕ ਇਹਦਾ ਵੀ। ਤੇ ਆਹ ਬੱਚਾ ਦੋਸਤੋ ਜਿਹੜਾ ਆਪਣਾ ਅੰਦਰ ਰੱਖਿਆ ਹੁੰਦਾ। ਤੇ ਕੱਲ੍ਹ ਦੋਸਤੋ ਨਾ ਇਹ ਤੁਹਾਨੂੰ ਪਤਾ ਹੀ ਆ ਵੀ ਆਪਾਂ ਖੁੱਡੇ ਦੇ ਵਿੱਚ ਇਹਨਾਂ ਨੂੰ ਛੱਡ ਦਿੰਦੇ ਹੁੰਦੇ ਆ ਵੀ ਚੱਲ ਕੋਈ ਜੋੜਾ ਚੋਗਾ ਦੇ ਦਿੰਦਾ ਇਹਨਾਂ ਨੂੰ, ਤੇ ਜੋ ਘੱਟ ਵੱਧ ਹੁੰਦੀ ਆ ਦੋਸਤੋ ਉਹ ਆਪਾਂ ਕੱਢ ਦਿੰਦੇ ਆ, ਤੇ ਆਪਾਂ ਫਿਰ ਸੈਰਾ ਸੂਰਾ ਲਿੱਕ ਦੇ ਦਿੰਦੇ ਹਾਂ, ਤੇ ਰਾਤ ਇਹਦੀ ਉੱਧਰ ਕਟਾ ਲੈਂਦੇ ਆ। ਤੇ ਅੱਜ ਮੈਂ ਦੇਖਿਆ ਤੇ ਬੱਚਾ ਨਾ ਇਹ ਰੈਸ਼ ਜਿੰਨੀ ਵੀ ਇਹਦੇ ਅੰਦਰ ਆ ਦੋਸਤੋ, ਆਹ ਦੇਖੋ ਤਾਂ ਪੋਟਾ ਪੂਰਾ ਭਰਿਆ ਪਿਆ। ਤੇ ਇਹਨੂੰ ਮੈਂ ਪਾਣੀ ਦਿੱਤਾ ਸੀਗਾ, ਤੇ ਬੱਚੇ ਨੇ ਪਾਣੀ ਦੋਸਤੋ ਖਿੱਚ ਲਿਆ ਤੇ ਰੈਸ਼ ਨਹੀਂ ਖਿੱਚੀ ਹੈਗੀ। ਤੇ ਆਹ ਚੀਜ਼ ਦੇਖੋ ਕਿਵੇਂ ਚੱਕ ਰਿਹਾ ਤਾਹਾਂ ਨੂੰ। ਤੇ ਇਹਦੇ ਨਾ ਸਮਝ ਲਓ ਵੀ ਇਹਨੂੰ ਬਦਹਜਮੀ ਜਿਹੀ ਹੋ ਜਿਵੇਂ ਹੋ ਜਾਂਦੀ ਹੈ ਜਾਨਵਰ ਨੂੰ, ਇਹਦੇ ਨਾਲ ਦੋਸਤੋ ਉਹ ਕੰਮ ਹੋਇਆ ਹੋਇਆ। ਤੇ ਹੁਣ ਆਪਾਂ ਪਹਿਲਾਂ ਤਾਂ ਦੋਸਤੋ ਜਿਹੜਾ ਪਹਿਲਾ ਕੰਮ ਕਰਨਾ ਉਹ ਆਪਾਂ ਦੇਣੀ ਹੈ ਇਹਨੂੰ ਲੈਫ ਫਿਫਟੀ ਟੂ ਦੀਆਂ ਚਾਰ ਕੁ ਬੂੰਦਾਂ, ਤੇ ਇੱਕ ਐਮ ਐਲ ਏ ਨਾਲ ਪਾਣੀ ਦੇ ਦੇਣਾ। ਜੀ ਦੋਸਤੋ ਇਹਨੂੰ ਆਪਾਂ ਲੈਫ ਫਿਫਟੀ ਟੂ ਦੀਆਂ ਚਾਰ ਬੂੰਦਾਂ ਦੇ ਤੀਆਂ ਜੀ, ਤੇ ਉੱਤੇ ਇਹਨੂੰ ਇੱਕ ਐਮ ਐਲ ਪਾਣੀ ਦੇ ਤਾ। ਤੇ ਬਾਕੀ ਇਹਨੂੰ ਬੈਠਣ ਦਿਓ ਜੀ ਘੰਟਾ ਅੱਧਾ ਘੰਟਾ, ਤੇ ਉਸ ਤੋਂ ਬਾਅਦ ਫਿਰ ਆਪਾਂ ਦੋਸਤੋ ਦੇਖਦੇ ਹਾਂ ਵੀ ਜੇ ਤਾਂ ਇਹਨੂੰ ਸੁਧਾਰ ਹੋਇਆ ਇਹਦੇ ਵਿੱਚ ਤਾਂ ਠੀਕ ਆ, ਨਹੀਂ ਫਿਰ ਇਹਦਾ ਹੋਰ ਹੱਲ ਕਰਾਂਗੇ। ਆਹ ਦੇਖ ਲਓ ਤੁਸੀਂ, ਆਹ ਆਪਣਾ ਇੱਥੋਂ ਕਿਵੇਂ ਚੱਕਦਾ ਇਹ ਨਾੜ ਜੀ।
ਤੇ ਇੱਥੋਂ ਜਾਨਵਰ ਦਾ ਦੋਸਤੋ ਪਤਾ ਲੱਗ ਜਾਂਦਾ ਵੀ ਜਾਨਵਰ ਵੀ ਕੀ ਪ੍ਰੋਬਲਮ ਹੈ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਸਾਰੀ ਜਿਹੜੀ ਵੀ ਪ੍ਰੋਬਲਮ ਹੈ ਇਹਦੀ ਰੈਸ਼ ਦੀ ਆ ਦੋਸਤੋ, ਇਹਨੇ ਰੈਸ਼ ਰੋਕ ਲਈ ਤੇ ਇਹਦਾ ਆਪਾਂ ਕਰਨਾ ਹੱਲ ਹੁਣ। ਤੇ ਹੁਣ ਆਪਾਂ ਇਹਨੂੰ ਅਜੇ ਲੈਫ ਟੂ ਦਿੱਤੀ, ਇਹਨੂੰ ਘੰਟਾ ਕੁ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਕੀ ਹਾਲ ਹੈ ਇਹਦਾ। ਬਾਕੀ ਤਾਂ ਬੱਚੇ ਆਪਣੇ ਤੁਹਾਡੇ ਸਾਹਮਣੇ ਹੀ ਨੇ, ਠੀਕ ਨੇ ਦੋਸਤੋ। ਤੇ ਇਹ ਬੱਚਾ ਪਹਿਲਾਂ ਵੀ ਮਰਨੋਂ ਬਚਾਇਆ ਵਿਚਾਰਾ, ਤੇ ਇਹਨੂੰ ਚੋਗਾ ਚਾਗਾ ਵੱਧ ਦੇਤਾ ਜਾਨਵਰਾਂ ਦੇ, ਲਾ ਲਓ ਚਾਹੇ ਉਹ ਦੇਖੋ ਕਿਵੇਂ ਕਰਦਾ ਗਰਦਨ ਨੂੰ, ਪਰ ਆਪਾਂ ਕਰ ਲਾਂਗੇ ਠੀਕ ਦੋਸਤੋ ਇਹਨੂੰ। ਲਓ ਜੀ ਦੋਸਤੋ, ਤੇ ਆਪਣੇ ਕਬੂਤਰ ਨਹਾ ਲਏ ਜੀ ਸਾਰੇ। ਤੇ ਦੋਸਤੋ ਦੋ ਵਾਰ ਪਾਣੀ ਬਦਲਤਾ ਆਪਾਂ ਇਹਨਾਂ ਦਾ, ਤੇ ਸਮਾਰ ਕੇ ਨਹਾ ਲਏ ਕਬੂਤਰ ਆਪਣੇ। ਤੇ ਬਾਕੀ ਆਪਣੀਆਂ ਹੁਣ ਰਹਿ ਗਈਆਂ ਦੋਸਤੋ ਕਬੂਤਰੀਆਂ, ਤੇ ਹੁਣ ਆਪਾਂ ਆਪਣੀਆਂ ਕਬੂਤਰੀਆਂ ਨੂੰ ਵੀ ਧਰਦੇ ਹਾਂ ਤੇ ਉਹਨਾਂ ਨੂੰ ਵੀ ਨਵਾਉਂਦੇ ਹਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਵੱਡੇ ਕਬੂਤਰਾਂ ਨੂੰ ਖੋਲ ਦਾਂਗੇ, ਉਹ ਵੀ ਬਾਹਰੇ ਨਹਾ ਲੈਣਗੇ। ਤੇ ਆਪਾਂ ਬਦਲਦੇ ਹਾਂ ਜੀ ਪਾਣੀ ਹੁਣ। ਤੇ ਦੋਸਤੋ ਕਬੂਤਰੀਆਂ ਨੂੰ ਵੀ ਪਾਤਾ ਜੀ ਪਾਣੀ ਆਪਾਂ, ਤੇ ਨਹਾ ਲੈਣਗੀਆਂ ਵੀ, ਉਤਰੇ ਆਓ ਥੱਲੇ ਆ ਜਾਓ। ਤੇ ਦੋਸਤੋ ਫਿਰ ਹੁਣ ਆਪਾਂ ਵੱਡੇ ਕਬੂਤਰ ਵੀ ਆਪਣੇ ਕੱਢੀਏ ਬਾਹਰ, ਤੇ ਆਪਣੇ ਉੜਨ ਵਾਲੇ ਕਬੂਤਰਾਂ ਵਾਲਾ ਲਿਆਈਏ ਤਸਲਾ ਚੱਕ ਕੇ। ਤੇ ਬਹੁਤ ਨਹਾ ਲਏ ਦੋਸਤੋ ਇਹ। ਤੇ ਆਪਾਂ ਪਹਿਲਾਂ ਤਾਂ ਸਫਾਈ ਕਰਦੇ ਹਾਂ, ਫੇਰ ਵੱਡੇ ਕਬੂਤਰ ਖੋਲਦੇ ਹਾਂ ਆਪਾਂ, ਤੁਹਾਨੂੰ ਪਤਾ ਫਿਰ ਲਵੇ ਰਹਿ ਕੇ ਖੋਲ ਹੋਣਗੇ। ਤੇ ਆਪਾਂ ਅੱਜ ਜੋੜਾ ਆਪਣਾ ਤੋੜਤਾ ਡੱਬੀ ਵਾਲਾ ਵੀ, ਕਬੂਤਰ ਡਾਉਣਾ ਦੋਸਤੋ ਆਪਾਂ ਇਹ। ਤੇ ਹੁਣ ਆਪਾਂ ਕਰਦੇ ਹਾਂ ਯਾਰ ਸਫਾਈ ਪਹਿਲਾਂ। ਤੋ ਆਹ ਖੁੱਡੇ ਦੇ ਵਿੱਚ ਤੁਹਾਨੂੰ ਪਤਾ ਹੀ ਆ ਆਪਣੇ ਸਲਾਬ ਜੀ ਆ ਗਈ ਸੀਗੀ, ਤੇ ਉਸੋਂ ਗਿੱਲਾ ਜਿਹਾ ਹੋ ਗਿਆ ਸੀ ਦੋਸਤੋ, ਤੇ ਬਿੱਠਾਂ ਵੀ ਬਹੁਤ ਚੜੀਆਂ ਪਈਆਂ ਸੀਗੀਆਂ ਜੀ ਬੈਠਣ ਵਾਲੇ ਆ ਫੱਟੀਆਂ ਜੀਆਂ ਦੇ ਕਬੂਤਰਾਂ ਦੇ। ਤੇ ਦੋਸਤੋ ਸਾਫ਼ ਕਰੇ ਨੇ ਯਾਰ ਹੁਣ ਇਹ। ਤੇ ਬਾਕੀ ਹਜੇ ਤਾਂ ਆਪਾਂ ਇੱਕ ਵਾਰ ਕਬੂਤਰ ਹੋਰ ਨਮਾਉਣੇ ਨੇ, ਤੇ ਜੱਥ ਹੀ ਆਪਾਂ ਪਾ ਦੇਣੀ ਆ ਇਹਦੇ ਵਿੱਚ ਮਿੱਟੀ ਥੋੜੀ ਜੀ, ਤੇ ਨਾਲ ਤਾਂ ਜਾਨਵਰ ਮਿੱਟੀ ਮੁੱਟੀ ਖਾ ਲੈਂਦੇ ਨੇ ਦੋਸਤੋ। ਤੇ ਮਿੱਟੀ ਪਾਵਾਂਗੇ ਆਪਾਂ ਇਹੋ ਜਿਹੀ ਜਿਹੜੀ ਜੰਮ ਜੇ ਜਾਵੇ ਵਿੱਚ, ਤੇ ਉਸ ਤੋਂ ਬਾਅਦ ਫਿਰ ਜਾਂ ਗਾਹਾਂ ਵਾਲੀ ਵਾਰ ਨਮਾਵਾਂਗੇ, ਫਿਰ ਆਪਾਂ ਨੂੰ ਮਿੱਟੀਆਂ ਕੱਢਣੀਆਂ ਪੈਣਗੀਆਂ ਉੜਨ ਵਾਲੇ ਕਬੂਤਰਾਂ ਦੀਆਂ। ਤੇ ਇੱਧਰਲੀ ਦੋਸਤੋ ਆਹ ਖੁੱਡਾ ਵੀ ਆਪਾਂ ਕਰਤਾ ਸਾਫ਼, ਤੇ ਆਪਣੇ ਵੱਡੇ ਕਬੂਤਰਾਂ ਦੀਆਂ ਖੋਲਤੀਆਂ ਟਾਕੀਆਂ, ਮੈਂ ਕਿਹਾ ਯਾਰ ਇੱਟਾਂ ਉੱਟਾਂ ਖਾ ਲੈਣਗੇ, ਨਾਲੇ ਬਾਹਰੇ ਫਿਰ ਲੈਣਗੇ ਇਹ। ਤੇ ਵੈਸੇ ਊਂ ਇਹਨਾਂ ਦਾ ਧਿਆਨ ਰੱਖਣਾ ਪਊਗਾ, ਕਈ ਵਾਰ ਬੱਚੇ ਬੁੱਚੇ ਆ ਕਬੂਤਰ ਅੰਦਰ ਵੜ ਜਾਂਦੇ ਨੇ, ਫਿਰ ਲੜਨ ਲੱਗ ਜਾਂਦੇ ਨੇ, ਕੋਈ ਹੋਰ ਕਿਤੇ ਬੱਚੇ ਬੁੱਚੇ ਨੂੰ ਨਾ ਮਾਰ ਦੇਣ। ਤੇ ਦੋਸਤੋ ਬਾਕੀ ਆਪਣੇ ਬੱਚੇ ਯਾਰ ਮੰਨ ਰਹੇ ਨੇ ਠੰਡ, ਤੇ ਅੱਜ ਨਹਾ ਲਏ ਵਿਚਾਰੇ, ਸੋਹਣੇ ਬਣ ਗਏ ਇਹ ਨਹਾ ਧੋ ਕੇ, ਤੇ ਠੰਡ ਮੰਨ ਰਹੇ ਨੇ ਸਾਰੇ, ਇਕੱਠੇ ਜਿਹੇ ਹੋ ਕੇ ਬਹਿ ਗਏ। ਤੇ ਅੱਜ ਇਹਨਾਂ ਨੂੰ ਪਾਣੀ ਆਪਾਂ ਫੇਰ ਪਾਉਨੇ ਆ। ਤੇ ਦੋਸਤੋ ਆਥਣੇ ਤੁਹਾਡੇ ਸਾਹਮਣੇ ਆ, ਦੇਖਿਓ ਕਿਵੇਂ ਬੜਕਾ ਮਾਰਨਗੇ ਜਾਂ ਪਾਣੀ ਇਹਨਾਂ ਦੇ ਅੰਦਰ ਚਲੇ ਗਿਆ। ਤੇ ਬਾਕੀ ਦੋਸਤੋ ਮੈਨੂੰ ਅੱਜ ਨਾ ਦੋ ਤਿੰਨ ਭਰਾਵਾਂ ਦੇ ਫੋਨ ਆਏ ਆਪਣੇ ਬਣੇ ਹੋਇਆ ਪਾਣੀ ਲੈਣ ਖਾਤਰ ਕਬੂਤਰਾਂ ਦਾ। ਤੇ ਦੋਸਤੋ ਕੋਈ ਗੱਲ ਨਹੀਂ ਹੈਗੀ ਯਾਰ ਭਰਾ, ਪਾਣੀ ਜਿਹੜਾ ਮਰਜ਼ੀ ਆ ਜਾਓ ਭਰਾ ਲੈ ਜਿਓ, ਪਰ ਮੈਨੂੰ ਪਹਿਲਾਂ ਦੱਸ ਦਿਓ ਭਰਾ, ਫਿਰ ਆਪਾਂ ਉਹੋ ਜਿਹੇ ਹਿਸਾਬ ਨਾਲ ਪਾਣੀ ਕੁੱਟ ਲਵਾਂਗੇ, ਠੀਕ ਨਹੀਂ ਗੱਲ। ਤੇ ਬਾਕੀ ਦੋਸਤੋ ਜਿਹੜੇ ਭਰਾ ਨੂੰ ਆਏ ਆ ਵੀ ਬਾਈ ਦੇਖੋ, ਮੈਨੂੰ ਭਰਾ ਕਹਿੰਦੇ ਵੀ ਬਾਈ ਕਿੰਨੇ ਪੈਸੇ ਦਈਏ ਪਾਣੀ ਦੇ। ਤੇ ਦੋਸਤੋ ਪਾਣੀ ਬਾਈ ਆਪਾਂ ਕੋਈ ਮੁੱਲ ਨਹੀਂ ਵੇਚਣਾ ਹੈਗਾ ਕਿਸੇ ਭਰਾ ਨੂੰ। ਜੇ ਕਿਸੇ ਭਰਾ ਦਾ ਕਬੂਤਰ ਆਪਣੇ ਪਾਣੀ ਨਾਲ ਬਾਈ ਉੱਡਦਾ ਬਾਜੀ ਜਿੱਤਦਾ ਨਾ, ਆਪਾਂ ਰੁਪਈਆ ਬਾਈ ਉਹ ਭਰਾ ਤੋਂ ਲੈਣਾ। ਤੇ ਦੋਸਤੋ ਆਪਾਂ ਨੂੰ ਬਾਈ ਇਹੋ ਜਿਹੀਆਂ ਚੀਜ਼ਾਂ ਦਾ ਕੋਈ ਲਾਲਚ ਨਹੀਂ ਬਾਈ, ਤੁਹਾਡੀ ਮਿਹਨਤ ਆ, ਸਾਰਾ ਸਾਲ ਬਦਾਮ ਤੁਸੀਂ ਪਾਏ ਨੇ ਬਾਈ, ਮਿਹਨਤ ਦਾਣੇ ਤੁਸੀਂ ਪਾਏ ਨੇ, ਮਿਹਨਤ ਤੁਸੀਂ ਕਰੀ ਆ, ਡਾਈਆਂ ਤੁਸੀਂ ਕਰਾਈਆਂ ਨੇ, ਤੁਹਾਡਾ ਬਾਈ ਸਾਰਾ ਕੁਛ। ਆਪਾਂ ਬਾਈ ਤੁਹਾਡੇ ਕਿਸੇ ਕੰਮ ਆ ਜਾਂਗੇ, ਆਪਣੇ ਲਈ ਤਾਂ ਇਹੀ ਬਹੁਤ ਆ।
ਤੇ ਬਾਕੀ ਦੋਸਤੋ ਪਾਣੀ ਦਾ ਜੇ ਪਾਣੀ ਦਾ ਅਸਲ ਕੰਮ ਇਹ ਹੁੰਦਾ ਵੀ ਕਬੂਤਰ ਤੁਹਾਡਾ ਥੇ ਤੇ ਨਹੀਂ ਮੰਨਦਾ ਹੈਗਾ, ਵੀ ਜਾਣੀ ਕਬੂਤਰ ਪਾਣੀ ਨਹੀਂ ਮੰਨਦਾ ਹੈਗਾ ਤੁਹਾਡਾ, ਪਾਣੀ ਤੋਂ ਰੋਕਣਾ ਹੁੰਦਾ ਕਬੂਤਰ ਨੂੰ। ਤੇ ਪਾਣੀ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ ਦੋਸਤੋ ਐਨਰਜੀ ਵਾਲੀਆਂ ਤੇ ਤਾਕਤ ਵਾਲੀਆਂ ਤੇ ਠੰਡੀਆਂ ਚੀਜ਼ਾਂ ਹੁੰਦੀਆਂ ਨੇ। ਤੇ ਦੋਸਤੋ ਇਹ ਨਾ ਜਾਨਵਰ ਜਦ ਲੋ ਦੀਆਂ ਬਾਜ਼ੀਆਂ ਹੁੰਦੀਆਂ ਨੇ, ਲੋ ਦੀਆਂ ਬਾਜ਼ੀਆਂ 'ਚ ਕਬੂਤਰ ਭੁੱਖ ਵੀ ਬਾਈ ਘੱਟ ਮੰਨਦਾ ਹੁੰਦਾ, ਤੇ ਪਾਣੀ ਦਾ ਕੰਮ ਸਿਰਫ ਕਬੂਤਰ ਨੂੰ ਐਨਰਜੀ ਦੇਣਾ ਹੀ ਹੁੰਦਾ। ਤੇ ਕਬੂਤਰ ਤੁਹਾਡਾ ਬਾਈ ਦੁੱਗਣਾ ਜ਼ੋਰ ਲਾਉਂਦਾ ਪਾਣੀ ਦੇ ਨਾਲ, ਵੀ ਜਾਣੀ ਜੇ ਤੁਹਾਡਾ ਕਬੂਤਰ ਸਮਝ ਲਓ ਵੀ ਬਾਰਾਂ ਇੱਕ ਵਜੇ ਹਰਦਾ ਤਾਂ ਤੁਹਾਡਾ ਕਬੂਤਰ ਉਹੀ ਚਾਰ ਪੰਜ ਵਜੇ ਜਾ ਕੇ ਹਰੂ ਬਾਈ ਜਾਂ ਜਿੱਤੂਗਾ, ਹਾਰ ਜਿੱਤ ਕਰੂਗਾ ਜਾਣੀ। ਤੇ ਇੰਨਾ ਪਾਣੀ ਫਰਕ ਪਵਾਉਂਦਾ ਬਾਈ, ਦੋ ਦੋ ਤਿੰਨ ਤਿੰਨ ਘੰਟੇ ਉੱਡਦੇ ਕਬੂਤਰਾਂ ਤੋਂ ਵੀ ਦਿਨ ਮਰਵਾਉਂਦਾ। ਤੇ ਪਰ ਬਾਈ ਜੇ ਤੁਸੀਂ ਕਹੋ ਵੀ ਇਕੱਲਾ ਪਾਣੀ ਦਿਨ ਮਰਵਾ ਦੂਗਾ, ਬਾਈ ਪਾਣੀ ਕਿਸੇ ਕਬੂਤਰ ਨੂੰ ਨਾ ਬਾਜੀ ਜਿਤਾ ਸਕਦਾ ਤੇ ਨਾ ਬਾਈ ਮਰਾ ਸਕਦਾ ਦਿਨ। ਤੇ ਦਿਨ ਉਹੀ ਕਬੂਤਰ ਮਾਰ ਸਕਦਾ ਜਿਹਦੇ ਵਿੱਚ ਆਪਦੇ ਵਿੱਚ ਦਮ ਹੋਊ ਬਾਈ ਉੱਡਣ ਦਾ, ਤੇ ਕਬੂਤਰ ਤਕੜਾ ਹੋਊ ਤੁਹਾਡਾ, ਨਸਲ ਚੰਗੀ ਹੋਊਗੀ, ਉੱਡਣਾ ਨਸਲ ਨੇ ਆ। ਤੇ ਬਾਈ ਤੁਸੀਂ ਆਪਣੇ ਜੀਤ ਡਬਈ ਭਰਾ ਦੀ ਵੀਡੀਓ ਸੁਣੀ ਹੋਊ, ਉਹਦੇ ਵਿੱਚ ਉਹਨੇ ਬਾਈ ਨੇ ਤੁਹਾਨੂੰ ਸਾਰੇ ਭਰਾਵਾਂ ਨੂੰ ਕਿਹਾ, ਨਾਲੇ ਉਹ ਪੰਜਾਬ ਦਾ ਟੌਪ ਦਾ ਖਿਲਾਰੀ ਆ ਜਿਹਨੇ ਟਰੈਕਟਰ ਮੋਟਰਸਾਈਕਲ ਬਾਈ ਕਿੰਨੇ ਜਿੱਤੇ ਨੇ, ਕਿੱਡੀ ਜਾਣੀ ਉਹ ਬੰਦੇ 'ਚ ਗੱਲਬਾਤ ਆ। ਪਰ ਉਹ ਬੰਦੇ ਦੀ ਆਪਾਂ ਨੂੰ ਬਾਈ ਇੱਕ ਗੱਲ ਵਧੀਆ ਲੱਗੀ ਆ, ਬਾਈ ਨੇ ਪੂਰੀ ਸਹੀ ਗੱਲ ਕਹੀ ਆ, ਕਿਸੇ ਨੂੰ ਗੁੰਮਰਾਹ ਨਹੀਂ ਕੀਤਾ ਹੈਗਾ। ਉਹਨੇ ਇਹ ਗੱਲ ਕਹੀ ਆ ਬਾਈ ਦੇਖ, ਨਾ ਤਾਂ ਅਸੀਂ ਕਿਤੋਂ ਉਹਨੂੰ ਪੁੱਛਿਆ ਕਿਸੇ ਨੇ ਸਵਾਲ ਵੀ ਬਾਈ ਤੂੰ ਖਿਲਾਰ ਕਿੱਥੋਂ ਸਿੱਖੀ ਆ, ਉਹ ਬੰਦਾ ਕਹਿੰਦਾ ਵੀ ਖਿਲਾਰ ਬਾਈ ਕੋਈ ਬਾਹਰੋਂ ਨਹੀਂ ਆਈ ਮੇਰੇ ਕੋਲੇ, ਤੇ ਨਾ ਕੋਈ ਬਾਈ ਐਡੀ ਖਿਲਾਰ ਦੀ ਗੱਲ ਆ, ਤੇ ਬਾਈ ਨਸਲ ਚੰਗੀ ਹੋਣੀ ਚਾਹੀਦੀ ਆ, ਜੇ ਤੁਹਾਡੀ ਨਸਲ ਚੰਗੀ ਆ ਤਾਂ ਨਾ ਬਾਈ ਕਬੂਤਰਾਂ ਨੇ ਤੁਹਾਡਿਆਂ ਨੇ ਉੜੇ ਜਾਣਾ। ਠੀਕ ਨਹੀਂ ਗੱਲ ਬਾਈ, ਉੱਡਦੀ ਆ ਵੀਰੇ ਨਸਲ। ਜੇ ਤੁਹਾਡੀ ਕਬੂਤਰ ਨਸਲ ਦਾ ਕਬੂਤਰ ਹੋਊਗਾ ਬਾਈ ਤੇ ਉਹਨੇ ਬਾਈ ਉੱਡਣਾ ਹੀ ਆ ਤੇ ਉਹਨੇ ਜ਼ੋਰ ਵੀ ਲਾਉਣਾ। ਤੇ ਜਿਹੜਾ ਕਬੂਤਰ ਬਾਈ ਸਮਝ ਲਓ ਵੀ ਤੁਹਾਡਾ, ਹੁਣ ਆਪਾਂ ਸਿੱਧੀ ਗੱਲ ਦੱਸੀਏ ਤੁਹਾਨੂੰ ਵੀ ਜਿਵੇਂ ਗਧਾ ਘੋੜਾ ਥੋੜ੍ਹੀ ਬਣ ਸਕਦਾ ਬਾਈ, ਗਧੇ ਨੇ ਬਾਈ ਗਧਾ ਹੀ ਰਹਿਣਾ, ਤੇ ਉਹਨੂੰ ਜਿੰਨੀ ਮਰਜ਼ੀ ਖੁਰਾਕ ਪਾ ਲਓ ਬਾਈ ਉਹ ਘੋੜੇ ਦੀ ਬਰਾਬਰੀ ਨਹੀਂ ਕਰ ਸਕਦਾ ਹੈਗਾ। ਉਹੀ ਗੱਲ ਬਾਈ ਕਬੂਤਰਾਂ 'ਚ ਹੁੰਦੀ ਆ। ਤੇ ਦੋਸਤੋ ਜੇ ਤੁਹਾਡੀ ਨਸਲ ਚੰਗੀ ਆ ਬਾਈ ਤੇ ਉਹ ਸਹੀ ਤਰੀਕੇ ਨਾਲ ਤੁਹਾਡਾ ਕਬੂਤਰ ਸਾਂਭਿਆ ਜਾਊ ਤਾਂ ਬਾਈ ਬਾਜੀ ਜਿੱਤਦਾ। ਬਾਜੀ ਜਿੱਤਣ ਲਈ ਤਿੰਨ ਚਾਰ ਚੀਜ਼ਾਂ ਚਾਹੀਦੀਆਂ ਨੇ ਬਾਈ। ਇੱਕ ਤਾਂ ਬੰਦੇ ਦੀ ਸਾਂਭ ਵਧੀਆ ਹੋਣੀ ਚਾਹੀਦੀ ਆ, ਦੂਜਾ ਕੁਆਲਿਟੀ ਚਾਹੀਦੀ ਆ ਬਾਈ ਕਬੂਤਰ ਦੀ ਤੰਦਰੁਸਤੀ ਤੇ, ਵੀ ਕਬੂਤਰ ਤੁਹਾਡਾ ਤੰਦਰੁਸਤ ਹੋਣਾ ਚਾਹੀਦਾ। ਤੇ ਤੀਜੀ ਗੱਲ ਹੈਗੀ ਆ ਬਾਈ ਨਸਲ ਚੰਗੀ ਹੋਣੀ ਚਾਹੀਦੀ ਆ। ਚੌਥੀ ਗੱਲ ਹੈਗੀ ਆ ਵੀ ਬਾਈ ਤੁਹਾਡੀਆਂ ਡਾਈਆਂ ਪ੍ਰੋਪਰ ਕਰਵਾਈਆਂ ਹੋਣ ਸਹੀ ਤਰੀਕੇ ਦੇ ਨਾਲ, ਤੇ ਤਾਂ ਬਾਈ ਕਿਤੇ ਜਾ ਕੇ ਬਾਜੀ ਜਿੱਤਦਾ। ਤੇ ਪੰਜਵੀਂ ਚੀਜ਼ ਬਾਈ ਸਮਾਂ ਤੇ ਇਹ ਵੀ ਹਜੇ ਵਿੱਚ ਐਡ ਕਰ ਲਓ ਬਾਈ, ਕਿਸਮਤ ਵੀ ਚਾਹੀਦੀ ਆ ਬੰਦੇ ਦੀ। ਕਈ ਵਾਰ ਬਾਈ ਕਬੂਤਰ ਤੁਹਾਡਾ ਸਾਰਿਆਂ ਨਾਲੋਂ ਵੱਧ ਉੱਡ ਜਾਂਦਾ ਪਰ ਤੁਹਾਨੂੰ ਪੈਸੇ ਨਹੀਂ ਮਿਲਦੇ ਹੈਗੇ ਬਾਈ, ਕਿਸਮਤ ਵੀ ਹੈਗੀ ਆ। ਇਹ ਬਾਜੀ ਬਾਈ ਕਿਸੇ ਇੱਕ ਗੱਲ ਨਾਲ ਨਹੀਂ ਜਿੱਤੀ ਜਾਂਦੀ। ਜੇ ਮੈਂ ਤੁਹਾਨੂੰ ਕਹੀ ਜਾਵਾਂ ਬਾਈ ਮੈਂ ਤੁਹਾਨੂੰ ਇਹੋ ਜਿਹਾ ਪਾਣੀ ਦਊਂ, ਤੁਹਾਡੇ ਕਬੂਤਰ ਦਾ ਬਾਜ ਬਣਾ ਦਊਂ ਤੁਹਾਡਾ, ਚਾਹੇ ਤੁਸੀਂ ਬਾਰਾਂ ਮਹੀਨੇ ਤੀਹ ਦਿਨ ਜਿੱਥੇ ਮਰਜ਼ੀ ਬਾਜੀ ਛੱਡੋ ਬਾਈ, ਕੋਈ ਚੱਕਰ ਹੀ ਨਹੀਂ ਬਾਈ। ਇਹ ਸਭ ਫੁੱਦੂ ਬਣਾਉਣ ਵਾਲੀਆਂ ਗੱਲਾਂ ਨੇ ਯਾਰ।
ਤੁਹਾਡੇ ਸਾਹਮਣੇ ਹੀ ਆ ਆ ਮੂਹਰੇ ਬਾਜ਼ੀਆਂ ਆ ਰਹੀਆਂ ਨੇ ਦੋਸਤੋ, ਮਹੀਨੇ ਰਹਿ ਗਏ ਦੋ। ਆ ਜਿਹੜੇ ਫੜਾ ਮਾਰਦੇ ਨੇ ਤੁਹਾਨੂੰ ਬਾਈ, ਬਈ ਅਸੀਂ ਐਂ ਕਰ ਦਾਂਗੇ, ਕਬੂਤਰ ਦਾ ਬਾਜ ਬਣਾ ਦਾਂਗੇ, ਪਤਾ ਨਹੀਂ ਕਬੂਤਰ ਦੇ ਵਿੱਚ ਕੀ ਕਿੱਲੇ ਕੱਢ ਦਾਂਗੇ, ਬਾਈ ਤੁਹਾਡੇ ਮੂਹਰੇ ਆ ਜਾਣਾ, ਉਹਨੂੰ ਕਹਿ ਦਿਓ ਕੋਈ ਗੱਲ ਨਹੀਂ, ਕਹਿ ਲੈ ਬਾਈ ਦਿਨ ਆ ਗਿਆ ਹੁਣ, ਸਾਂਭ ਕਬੂਤਰ ਸਾਡਾ ਤੇ ਬਣਾ ਬਾਈ ਬਾਜ ਫਿਰ ਇਹਦਾ। ਤੇ ਦੋਸਤੋ ਇਹ ਤਾਂ ਯਾਰ ਫੁੱਦੂ ਬਣਾਉਣ ਵਾਲੀਆਂ ਗੱਲਾਂ ਨੇ, ਜਿਹਨੇ ਕਦੇ ਆਪ ਬਾਜੀ ਨਹੀਂ ਛੱਡੀ ਹੁੰਦੀ ਹੈਗੀ ਯਾਰ, ਤੇ ਉਹ ਯਾਰ ਨਵੇਂ ਮੁੰਡਿਆਂ ਨੂੰ ਗੁੰਮਰਾਹ ਕਰੀ ਜਾਂਦਾ ਯਾਰ। ਜਿਹੜੇ ਨਵੇਂ ਬੰਦੇ ਹੁੰਦੇ ਨੇ ਉਹਨਾਂ ਨੂੰ ਐਂ ਹੁੰਦਾ ਵੀ ਪਤਾ ਨਹੀਂ ਯਾਰ, ਉਹ ਚੱਕਵੀਆਂ ਜਿਹੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਐਂ ਹੋ ਜਾਂਦਾ ਵੀ ਪਤਾ ਨਹੀਂ ਯਾਰ ਇਹ ਬੰਦੇ 'ਚ ਕੀ ਗੱਲਬਾਤ ਆ, ਵੀ ਪਤਾ ਨਹੀਂ ਇਹ ਕੀ ਕਰ ਦੂਗਾ। ਪਰ ਬਾਈ ਜਿੱਡਾ ਬੰਦਾ ਚੱਕਵੀਆਂ ਜਿਹੀਆਂ ਗੱਲਾਂ ਕਰਨ ਵਾਲੇ ਹੁੰਦੇ ਨੇ ਨਾ ਬਾਈ, ਇਹਨਾਂ ਦੇ ਪੱਲੇ ਅੱਲੇ ਕੱਖ ਨਹੀਂ ਹੁੰਦਾ ਹੈਗਾ। ਤੇ ਬਾਈ ਇਹਨਾਂ ਨਾਲੋਂ ਆਪਾਂ ਤੁਹਾਨੂੰ ਤਾਂ ਹੀ ਕਹਿੰਦੇ ਹੁੰਦੇ ਆ ਵੀ ਬਾਈ ਜੇ ਤੁਸੀਂ ਕੁਛ ਸਿੱਖਣਾ ਨਾ, ਕਿਸੇ ਚੰਗੇ ਖਿਡਾਰੀ ਦੀ ਵੀਡੀਓ ਦੇਖਦੇ ਹੋ, ਉਹ ਤੁਹਾਨੂੰ ਕਦੇ ਐ ਨਹੀਂ ਦੱਸੂਗਾ ਬਈ ਬਾਈ ਤੁਸੀਂ ਆਹ ਚੀਜ਼ ਦੇ ਦਿਓ ਤੁਹਾਡਾ ਕਬੂਤਰ ਬਾਜ ਬਣ ਜੂ ਜਾਂ ਇਹ ਬਣ ਜੂ। ਯਾਰ ਉਹ ਤੁਹਾਨੂੰ ਇਹੀ ਗੱਲ ਦੱਸੂ ਬਾਈ ਮਿਹਨਤ ਕਰੋ। ਤੇ ਬਾਈ ਸਾਡੇ ਪਿੰਡ ਜਦ ਜਿਹੜੇ ਸਾਲ ਮੋਟਰ ਮੋਟਰਸਾਈਕਲ ਜਿੱਤਿਆ ਬਾਈ, ਅਸੀਂ ਸੱਚੀ ਗੱਲ ਦੱਸਦਾ ਬਾਈ ਤੁਹਾਨੂੰ ਮੈਂ, ਬਾਈ ਉਹਨੂੰ ਭਰਾ ਪੁੱਛਣ ਲੱਗ ਗਏ, ਉਹ ਕਹਿੰਦੇ ਵੀ ਬਾਈ ਯਾਰ ਤੂੰ ਇੰਨੀਆਂ ਬਾਜ਼ੀਆਂ ਸਿੰਘ ਜਿੱਤਦਾ ਵੀ ਤੇਰੇ ਕੋਲ ਇਹੋ ਜਿਹੀ ਕੀ ਗਿੱਦੜ ਸਿੰਘੀ ਆ, ਵੀ ਸਾਨੂੰ ਵੀ ਦੱਸ ਦੇ ਯਾਰ ਤੇ ਵੀ ਅਸੀਂ ਵੀ ਜਿੱਤ ਲਿਆ ਕਰਾਂਗੇ। ਉਹ ਕਹਿੰਦਾ ਵੀ ਜਦ ਮੈਂ ਤੁਹਾਡੇ ਵਰਗਾ ਸੀਗਾ ਨਾ, ਕਹਿੰਦਾ ਤਾਂ ਮੇਰਾ ਵੀ ਆਹੀ ਹਾਲ ਸੀਗਾ। ਕਹਿੰਦਾ ਜਦ ਮੈਂ ਹੁਣ ਕਹਿੰਦਾ ਮੈਂ ਬਾਜੀ, ਕਹਿੰਦਾ ਮੇਰੇ ਦੰਦ ਝੜਨ ਲੱਗ ਗਏ, ਕਹਿੰਦਾ ਮੈਂ ਹੁਣ ਆ ਕੇ ਬਾਜ਼ੀਆਂ ਜਿੱਤਣ ਲੱਗਿਆ ਬਾਈ। ਉਹ ਖਿਡਾਰੀ ਦੀ ਗੱਲ ਸਮਝੋ ਤੁਸੀਂ ਵੀ ਸਾਰੀ ਉਮਰ ਲੱਗ ਗਈ ਬਾਈ ਉਹਨੂੰ। ਇਹ ਠੰਡੇ ਮਤੇ ਦਾ ਕੰਮ ਆ ਬਾਈ, ਸਾਰੀ ਸਾਰੀ ਉਮਰ ਲੰਘ ਜਾਂਦੀ ਆ ਬਾਈ ਬੰਦਿਆਂ ਦੀ। ਜਿਹੜੇ ਕਾਗਜ਼ੀ ਸਟਾਰ ਨੇ ਬਾਈ, ਉਹ ਕਾਗਜ਼ੀ ਸਟਾਰ ਹੀ ਨੇ, ਰੀਅਲ ਦੇ ਵਿੱਚ ਬਾਈ ਕੁਛ ਨਹੀਂ ਹੈਗੇ ਉਹ। ਤੇ ਇਹ ਪਤਾ ਜ਼ਿਆਦਾ ਲੱਗਦਾ ਜਦ ਬਾਈ ਕਿਸੇ ਨਾਲ ਆਪਾਂ ਮਿਲਦੇ ਆ, ਵਰਤਦੇ ਆ ਬੰਦੇ ਨਾਲ, ਜਾਂ ਰਾਹ ਪਏ ਪਤਾ ਲੱਗਦਾ ਜਾਂ ਵਾਹ ਪਏ ਪਤਾ ਲੱਗਦਾ। ਬਾਕੀ ਯਾਰ ਤੁਹਾਡੇ ਸਾਹਮਣੇ ਹੀ ਆ ਜਾਣਾ ਬਾਈ, ਸਭ ਦੀ ਫੂਕ ਨਿਕਲ ਜਾਣੀ ਆ। ਹੁਣ ਦੋ ਮਹੀਨੇ ਰਹਿ ਗਏ ਆ, ਜਿਹੜੇ ਫੜਾ ਮਾਰਦੇ ਨੇ ਬਾਈ ਸਭ ਲੋਟ ਆ ਜਾਣਗੇ ਹੁਣ ਤੁਹਾਡੇ। ਤੇ ਯਾਰ ਆਪਾਂ ਕਰਦੇ ਆ ਹੁਣ ਆਪਣਾ ਕਬੂਤਰੀਆਂ ਵਾਲਾ ਖੁੱਡਾ ਸਾਹਿਬ, ਇਹ ਤਾਂ ਆਪਣੇ ਹੋ ਗਿਆ ਇੱਧਰ ਕੰਮ। ਤੇ ਥੋੜ੍ਹੀ ਜਿਹੀ ਆਪਾਂ ਟਾਕੀ ਭੇੜਦੀ ਆ ਯਾਰ, ਬੱਚੇ ਨਿਕਲੇ ਹੋਏ ਨੇ, ਕਈ ਵਾਰ ਕਬੂਤਰ ਲੜਨ ਲੱਗ ਜਾਂਦੇ ਨੇ। ਲਓ ਜੀ ਦੋਸਤੋ, ਦਾਣਿਆਂ ਦਾ ਕੰਮ ਵੀ ਨਿਬੇੜੀਏ ਆਪਾਂ। ਦਾਣੇ ਧਰਤੇ ਜੀ ਕਬੂਤਰਾਂ ਨੂੰ ਤੇ ਛੋਟੇ ਬੱਚਿਆਂ ਨੂੰ ਧਰਦੇ ਆ ਜੀ ਹਜੇ ਤਾਂ ਖੁੱਡਿਆਂ ਦੇ ਵਿੱਚ। ਤੇ ਦੋਸਤੋ ਜਿਹੜੇ ਬੱਚੇ ਨੂੰ ਆਪਾਂ ਦਵਾਈ ਦਿੱਤੀ ਸੀਗੀ, ਤੇ ਤੁਸੀਂ ਦੇਖ ਸਕਦੇ ਹੋ ਅੱਗੇ ਨੂੰ ਬੱਚਾ ਆਪਣਾ ਦੋਸਤੋ ਠੀਕ ਆ ਉਹ, ਪਰ ਜੇ ਆਪਾਂ ਕਹੀਏ ਵੀ ਉਹਨੇ ਪੂਰੀ ਰੈਸ਼ ਖਿੱਚ ਲਈ ਤਾਂ ਰੈਸ਼ ਉਹਨੇ ਅੱਧੀ ਕੁ ਖਿੱਚ ਲਈ ਦੋਸਤੋ, ਪੂਰੀ ਰੈਸ਼ ਨਹੀਂ ਖਿੱਚੀ ਹੈਗੀ। ਤੇ ਥੋੜ੍ਹੇ ਬਹੁਤੇ ਦਾਣੇ ਇਹਨੇ ਕਲੱਛੇ ਵੀ ਨੇ। ਤੇ ਬਾਕੀ ਦੋਸਤੋ ਹੁਣ ਇਹਨੂੰ ਆਪਾਂ ਲੈਬ ਫਿਫਟੀ ਟੂ ਦੇਤੀ ਸੀਗੀ, ਤੇ ਹੁਣ ਇਹਨੂੰ ਬਸ ਆਪਾਂ ਸੈਰਾ ਲੈ ਕੇ ਦੇਵਾਂਗੇ ਜੀ। ਅੱਜ ਇਹਨੂੰ ਚੋਗਾ ਨਹੀਂ ਦਵਾਉਣਾ ਹੈਗਾ ਕਬੂਤਰ ਤੋਂ। ਤੇ ਬਾਕੀ ਇਹਨੇ ਰੈਸ਼ ਜਿੰਨਾ ਚਿਰ ਇਹ ਖਿੱਚਦਾ ਨਹੀਂਗਾ, ਜੇ ਤਾਂ ਇਹਨੇ ਰੈਸ਼ ਆਪਦੇ ਆਪ ਖਿੱਚ ਲਈ ਦੋਸਤੋ ਤਾਂ ਠੀਕ ਆ, ਨਹੀਂ ਕਈ ਵਾਰ ਇੱਕਣ ਬੱਚਾ ਪਲਟਾਉਣਾ ਵੀ ਪੈ ਜਾਂਦਾ, ਤੇ ਬੱਚਾ ਇੰਨੀ ਛੇਤੀ ਨਹੀਂ ਪਲਟਾਈਦਾ ਹੁੰਦਾ। ਤੇ ਆਪਾਂ ਦੋਸਤੋ ਇਹਨੂੰ ਕੱਲ੍ਹ ਨੂੰ ਜੇ ਇਹਨੂੰ ਹੁਣ ਆਪਾਂ ਕੁਛ ਨਹੀਂ ਦੇਣਾ, ਇਕੱਲਾ ਸੈਰਾ ਲਿਕ ਦੇਣਾ, ਉਹ ਵੀ ਦੁੱਧ ਤੁਹਾਨੂੰ ਪਤਾ ਬਣਾ ਕੇ। ਤੇ ਬਸ ਦਾਣੇ ਦੂਣੇ ਜੇ ਤਾਂ ਇਹਦੇ ਕੱਲ੍ਹ ਨੂੰ ਪੋਟੇ 'ਚ ਰਹਿ ਗਏ ਤਾਂ ਫਿਰ ਆਪਾਂ ਨੂੰ ਪਲਟਾਉਣ ਦੀ ਲੋੜ ਹੈਗੀ ਆ, ਨਹੀਂ ਲੋੜ ਨਹੀਂ ਹੈਗੀ। ਸ਼ਾਮ ਨੂੰ ਬਸ ਇਹਨੂੰ ਆਪਾਂ ਚੇਂਜ ਐਮ ਜ਼ਰੂਰ ਦੇਣੀ ਆ ਦੋ ਕੁ ਬੂੰਦਾਂ, ਤੇ ਇਹਨੇ ਐਂ ਠੀਕ ਹੋ ਜਾਣਾ ਜੀ। ਬਾਕੀ ਆਪਾਂ ਬੱਚੇ ਵੀ ਲਾਉਣੇ ਆ। ਤੇ ਚੋਬਰ ਆ ਜਾਂ ਇੱਕ ਨਿਕਲ ਕੇ ਉੱਡ ਵੀ ਗਿਆ ਸੀਗਾ, ਇੰਨਾ ਸ਼ੁਕਰ ਗੇੜਾ ਗੂੜਾ ਨਹੀਂ ਦਿੱਤਾ, ਸਿੱਧਾ ਢਾਂਗੀ ਤੇ ਬਹਿ ਗਿਆ। ਤੇ ਇਹਨੂੰ ਵੀ ਲਾਉਂਦੇ ਆ ਆਪਾਂ, ਤੇ ਛੋਟੇ ਬੱਚਿਆਂ ਨੂੰ ਵੀ ਲਾਉਂਦੇ ਆ, ਤੇ ਪਾਉਂਦੇ ਆ ਦੋਸਤੋ ਦਾਣੇ ਜਾਨਵਰਾਂ ਨੂੰ, ਤੇ ਉੱਡਣ ਵਾਲਿਆਂ ਨੂੰ ਵੀ ਧਰਤੇ ਦਾਣੇ ਮੈਂ।
ਤੇ ਆਹ ਖੁੱਡਿਆਂ 'ਚ ਵੀ ਧਰਤੇ, ਤੇ ਹੁਣ ਆਪਾਂ ਧਰਦੇ ਹਾਂ ਆਪਣੇ ਇੱਧਰਲੇ ਖੁੱਡਿਆਂ 'ਚ। ਤੇ ਇਹਨਾਂ ਦੀ ਸਾਫ਼ ਸਫਾਈ ਵੀ ਕਰਤੀ ਆਪਾਂ ਅੱਜ, ਕੰਮ ਅੱਜ ਕਈ ਨਿਬੇੜਤੇ ਦੋਸਤੋ ਆਪਾਂ। ਤੇ ਬਾਕੀ ਤੁਹਾਨੂੰ ਉਧਰ ਦਾਣੇ ਪਾਏ ਹੋਏ ਨੇ ਕਬੂਤਰਾਂ ਨੂੰ। ਤੇ ਹੁਣ ਆਪਾਂ ਜਿਹੜਾ ਆਪਾਂ ਕੱਲ੍ਹ ਪਾਣੀ ਬਣਾਇਆ ਸੀਗਾ, ਅੱਜ ਆਪਾਂ ਉਹ ਇਸਤੇਮਾਲ ਕਰਾਉਣਾ ਕਬੂਤਰਾਂ ਨੂੰ, ਤੇ ਉਹਦਾ ਵੀ ਕਰਾਉਣਾ ਸ਼ੌਂਕ ਤੁਹਾਨੂੰ। ਪਾਣੀ ਦੋਸਤੋ ਬੋਤਲ ਦੇ ਵਿੱਚ ਆਹ ਸੇਵ ਕਰ ਲਿਆ ਸੀ ਆਪਣੀ ਦੇ ਵਿੱਚ, ਤੇ ਹੁਣ ਆਪਾਂ ਸਾਰੀਆਂ ਕੁੰਡੀਆਂ ਦੇ ਵਿੱਚ ਪਾਉਣੇ ਆ ਦੋਸਤੋ। ਕੱਲ੍ਹ ਤੁਹਾਨੂੰ ਦਿਖਾਈ ਦਿੱਤਾ ਸੀਗਾ ਮੈਂ ਵੀ ਕਿਵੇਂ ਆਪਾਂ ਪਾਉਣਾ, ਤੇ ਹੁਣ ਆਪਾਂ ਪਾਉਣੇ ਆ ਦੋਸਤੋ ਇਹ। ਤੇ ਜਾਂ ਤਾਂ ਤੁਸੀਂ ਦੋਸਤੋ ਜੇ ਬਾਹਲਾ ਹੁੰਦਾ ਨਾ, ਜਿਵੇਂ ਆਪਣਾ ਚਾਹ ਵਾਲਾ ਗਲਾਸ ਹੁੰਦਾ ਛੋਟਾ, ਉਹ ਗਲਾਸ ਲੈ ਲਿਆ ਕਰੋ, ਉਹਦਾ ਚੌਥਾ ਹਿੱਸਾ ਕੁੰਡੀਆਂ ਦੇ ਵਿੱਚ ਪਾ ਲਿਆ ਕਰੋ। ਤੇ ਉਹਨਾਂ ਵਿੱਚ ਤਾਂ ਤੁਹਾਨੂੰ ਪਤਾ ਥੋੜ੍ਹਾ ਥੋੜ੍ਹਾ ਹੀ ਪੈਂਦਾ। ਤੇ ਆਪਾਂ ਪਾਉਣੇ ਆ ਦੋਸਤੋ, ਤੇ ਇੱਕ 'ਚ ਤੁਹਾਨੂੰ ਮੈਂ ਪਾ ਕੇ ਵੀ ਦਿਖਾ ਦੇਣਾ। ਬਸ ਇੰਨਾ ਕੁ ਪਾਣੀ ਵਾਧੂ ਆ ਦੋਸਤੋ। ਇਹ ਇਹ ਤਾਂ ਐਂਟੀਬਾਇਓਟਿਕ ਪਾਣੀ ਆ ਜੀ, ਪੂਰਾ ਵਧੀਆ, ਹਲਦੀ ਹੁਲਦੀ ਪਾਈ ਆ, ਅੰਬ ਹਲਦੀ ਇਹਦੇ ਵਿੱਚ, ਤੇ ਪੂਰਾ ਵਧੀਆ ਕੰਮ ਕਰੂ ਜੀ ਇਹ ਪਾਣੀ ਕਬੂਤਰਾਂ ਨੂੰ ਆਪਣੇ ਨੂੰ। ਤੇ ਇਹਨਾਂ ਵਿੱਚ ਤਾਂ ਦੋਸਤੋ ਢੱਕਣ ਪਾ ਹੋਣਗੇ, ਢੱਕਣ ਦੇ ਨਾਲ ਦੋ ਦੋ ਢੱਕਣ ਪਾਉਣਾ ਜੀ ਮੈਂ। ਦੋਸਤੋ ਤੁਹਾਡੇ ਸਾਹਮਣੇ ਜਾਨਵਰ ਚੈੱਕ ਕਰੋ ਆਪਣੇ। ਪਹਿਲਾਂ ਤਾਂ ਆਪਾਂ ਹਜੇ ਹੁਣੇ ਪਾਣੀ ਪਾਏ ਨੂੰ, ਸਿਰਫ ਦਾਣੇ ਦੂਣੇ ਪਾਏ ਨੂੰ ਦੋਸਤੋ ਦੋ ਕੁ ਘੰਟੇ ਹੋਏ ਨੇ। ਆ ਪਾਣੀ ਤੁਹਾਡੇ ਜਾਨਵਰਾਂ ਦੇ ਅੰਦਰ ਗਿਆ, ਤੇ ਤੁਹਾਡੇ ਕਬੂਤਰ ਦੇਖ ਲਓ ਪਹਿਲਾਂ ਕਿਵੇਂ ਇਕੱਠੇ ਹੋਏ ਬੈਠੇ ਸੀ ਆ ਡੱਬੇ ਹੁਣੀ, ਤੇ ਹੁਣ ਦੇਖ ਲਓ ਕਿਵੇਂ ਨੇ। ਇਹ ਰਿਜ਼ਲਟ ਆ ਦੋਸਤੋ ਪਾਣੀ ਦਾ। ਕਹਿਣ ਨੂੰ ਚਾਹੇ ਬਾਈ ਕੋਈ ਕੁਛ ਕਹੀ ਜਾਵੇ, ਪਰ ਦੋਸਤੋ ਇਹ ਪਾਣੀ ਦਾ ਫੁੱਲ ਤਕੜਾ ਰਿਜ਼ਲਟ ਆ। ਤੇ ਜਿਹੜੀ ਆਪਾਂ ਸਫੈਦ ਮੁਸਲੀ ਪਾਈ ਆ ਬਾਈ, ਉਹ ਕੋਈ ਵੀ ਚੀਜ਼ ਦੇ ਵਿੱਚ ਪਾਉਂਦੇ ਆ ਨਾ ਆਪਾਂ, ਤੇ ਬਾਈ ਉਹ ਅਸਰ ਉਹਦਾ ਦੁੱਗਣਾ ਕਰ ਦਿੰਦੀ ਆ। ਤੇ ਦੋਸਤੋ ਆਪਣੀ ਨਾ ਇੱਕ ਕਬੂਤਰੀ ਨੇ ਬੱਚੇ ਕੱਢ ਲਏ, ਆਪਾਂ ਉਹ ਚੈੱਕ ਕਰਨੇ ਸੀ, ਮੈਂ ਤਾਂ ਹੀ ਕੈਮਰਾ ਔਨ ਕੀਤਾ ਸੀ। ਮੈਂ ਲਿਆ ਭਰਾਵਾਂ ਨੂੰ ਸ਼ੌਂਕ ਕਰਾ ਦਿੰਦੇ ਹਾਂ, ਨਾਲੇ ਆਪਾਂ ਦੇਖ ਲੈਂਦੇ ਹਾਂ ਵੀ ਦੋਏ ਬੱਚੇ ਕੱਢ ਲਏ ਨੇ ਕਿ ਇੱਕ ਬੱਚਾ ਕੱਢਿਆ। ਦੇਖੋ ਖੋਲ੍ਹ ਕੇ ਪਿਆ ਦੇਖਿਆ ਜੀ ਮੈਂ ਵੀ ਹੁਣ ਲਿਆ ਪੁੱਤ ਦੇਖ ਆ ਤਾਂ ਦੇ, ਕੱਢ ਲਏ ਦੋ, ਦੋਏ ਬੱਚੇ ਕੱਢ ਲਏ ਦੋਸਤੋ, ਟਾਂਕੇ ਨੇ ਆਪਣੇ ਨੇ। ਤੇ ਚਾਰ ਬੱਚੇ ਹੋ ਗਏ ਜੋੜੇ ਦੇ ਆਪਣੇ ਕੋਲੇ, ਵਾਧੂ ਨੇ ਦੋਸਤੋ, ਕਿਉਂਕਿ ਇਹ ਜੋੜੇ ਦੇ ਆਪਾਂ ਦੋ ਬੱਚੇ ਤਾਂ ਹੋਰ ਲਏ ਨੇ ਦੋਸਤੋ, ਜੋੜਾ ਬਹੁਤ ਚੰਗਾ ਲੱਗਿਆ ਹੋਇਆ ਆਪਣਾ ਇਹ। ਤੇ ਬਾਕੀ ਤਾਂ ਤੁਹਾਡੇ ਸਾਹਮਣੇ ਮੇਰੇ ਭਰਾਵਾਂ ਦੇ ਰਿਜ਼ਲਟ ਆਏ ਜਾਣਾ। ਤੇ ਆਪਾਂ ਕਿਹੜਾ ਦੋਸਤੋ ਵੀ ਆਏ ਆ ਵੀ ਆਪਾਂ ਤੁਹਾਨੂੰ ਬਾਜ਼ੀਆਂ ਛੱਡ ਕੇ ਨਹੀਂ ਦਿਖਾਉਣੇ, ਆਪਾਂ ਇਹ ਬੱਚੇ ਬਾਜ਼ੀਆਂ ਛੱਡਣੇ ਨੇ ਤੇ ਦਿਖਾਵਾਂਗੇ ਤੁਹਾਨੂੰ ਵੀ ਇਹਨਾਂ ਦਾ ਕੀ ਰਿਜ਼ਲਟ ਆ ਤੇ ਕਿਹੋ ਜਿਹੀ ਨਸਲ ਆ ਆਪਣੀ। ਤੇ ਕਹਿੰਦੇ ਹੁੰਦੇ ਨੇ ਬਾਈ ਜਿੰਨਾ ਚਿਰ ਆਪਾਂ ਨਾ ਕੁਛ ਕਰਕੇ ਨਹੀਂ ਦਿਖਾਉਂਦੇ ਬਾਈ, ਓਨਾ ਚਿਰ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਜਿਹੜੀਆਂ ਪੁਰਾਣੀਆਂ ਗੱਲਾਂ ਬੀਤ ਗਈਆਂ ਉਹ ਬੀਤ ਗਈਆਂ, ਚਾਹੇ ਆਪਾਂ ਬਾਜ਼ੀਆਂ ਜਿੱਤੀਆਂ ਨੇ ਚਾਹੇ ਹਾਰੀਆਂ ਨੇ। ਜਿਹੜਾ ਹੁਣ ਆਪਾਂ ਵੀਡੀਓ ਭਰਾਵਾਂ ਨਾਲ ਸ਼ੇਅਰ ਕਰਨ ਲੱਗਿਆ, ਤੇ ਹੁਣ ਤੋਂ ਬਾਈ ਆਪਾਂ ਜੋ ਵੀਡੀਓ ਬਣਾਵਾਂਗੇ ਸਾਰਾ ਕੁਛ ਆਪਦੇ ਭਰਾਵਾਂ ਨੂੰ ਸੱਚ ਦਿਖਾਵਾਂਗੇ। ਵੀ ਦੇਖੋ ਦੇਖੋ ਮਿੱਤਰੋ, ਆਪਾਂ ਝੂਠ ਝਾੜ ਬੋਲ ਕੇ ਤਾਂ ਕੋਈ ਵੀਡੀਓ ਪਾਉਣੀ ਨਹੀਂ ਤੁਹਾਡੇ ਨਾਲ। ਤੇ ਆਪਾਂ ਤਾਂ ਆਪਣੇ ਭਰਾਵਾਂ ਦਾ ਸਿਰਫ ਇੱਕ ਆਪਾਂ ਨੂੰ ਪਿਆਰ ਚਾਹੀਦਾ, ਆਪਾਂ ਨੂੰ ਬਾਈ ਹੋਰ ਕੁਛ ਨਹੀਂ ਚਾਹੀਦਾ ਹੈਗਾ। ਤੇ ਆਪਾਂ ਤਾਂ ਹੀ ਬਾਈ ਕਦੇ ਤੁਹਾਨੂੰ ਕਿਸੇ ਲਾਈਕ ਨੂੰ ਨਹੀਂ ਕਿਹਾ, ਕਦੇ ਸਬਸਕ੍ਰਾਈਬ ਨੂੰ ਨਹੀਂ ਕਿਹਾ ਬਾਈ, ਕਿਸੇ ਗੱਲ ਨੂੰ ਨਹੀਂ ਤੁਹਾਨੂੰ ਕਿਹਾ ਹੈਗਾ। ਬਸ ਆਪਾਂ ਤਾਂ ਇਹ ਕਹਿੰਦੇ ਆ ਯਾਰ ਵੀ ਬਸ ਬਾਈ ਵੀ ਆਪਣੇ ਨਾਲ ਸੱਚੇ ਦਿਲ ਨਾਲ ਬਾਈ ਜੁੜ ਕੇ ਰਹੋ।
ਤੇ ਆਪਣਾ ਬਾਈ ਇੱਕ ਨੇ ਪਿਆਰ ਬਣਿਆ ਰਹੇ ਭਰਾਵਾਂ ਨਾਲ ਤੇ ਆਪਣੇ ਲਈ ਬਹੁਤ ਆ ਬਾਈ। ਤੇ ਬਾਕੀ ਕਹਿੰਦੇ ਹੁੰਦੇ ਨੇ ਬਾਈ ਯਾਰੀ ਦੋਸਤੀ ਦੇ ਵਿੱਚ ਰੱਬ ਹੁੰਦਾ। ਤੇ ਬਾਕੀ ਜੇ ਤੁਹਾਡਾ ਸਾਥ ਰਿਹਾ ਤਾਂ ਚੰਗੀਆਂ ਬਾਜ਼ੀਆਂ ਵੀ ਛੱਡਾਂਗੇ ਤੇ ਬਾਜ਼ੀਆਂ ਚੰਗੀਆਂ ਜਿੱਤਾਂਗੇ ਵੀ ਆਪਾਂ, ਤੇ ਵੱਡੀਆਂ ਬਾਜ਼ੀਆਂ ਛੱਡਾਂਗੇ ਆਪਾਂ। ਕਲੱਬਾਂ ਵਾਲੀਆਂ ਐਂਟਰੀਆਂ ਕਰਵਾਵਾਂਗੇ, ਕਰਵਾ ਵੀ ਦਿੱਤੀਆਂ ਕੁਛ ਕੁਛ ਆਪਾਂ ਹੁਣ ਹੋਰ ਕਰਵਾ ਦਾਂਗੇ ਤੇ ਵਧੀਆ ਟੌਪ ਦੀਆਂ ਬਾਜ਼ੀਆਂ ਛੱਡਾਂਗੇ ਤੇ ਟੌਪ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ ਤੇ ਦਿਖਾਵਾਂਗੇ ਬਾਈ ਤੁਹਾਨੂੰ ਵੀ ਆਪਣੀਆਂ ਨਸਲਾਂ ਕੀ ਕਰਦੀਆਂ ਨੇ ਆਹ। ਤੇ ਦੋਸਤੋ ਵਿੱਚ ਜਿਹੜੇ ਨਾ ਹੁਣ ਬੰਦੇ ਕਹੀ ਜਾਂਦੇ ਨੇ ਦੋਸਤੋ ਬਈ ਆਹ ਪਾਣੀ ਲਾਓ, ਇਹ ਕਰੋ, ਐਂ ਕਰੋ, ਬਾਈ ਇਹ ਗੱਲਾਂ ਸਭ ਝੂਠ ਹੁੰਦੀਆਂ ਨੇ। ਅਸਲ ਗੱਲ ਬਾਈ ਇਹ ਆ ਵੀ ਜੇ ਤਾਂ ਬਾਈ ਤੁਹਾਡੀ ਨਸਲ ਚੰਗੀ ਆ ਨਾ, ਤੇ ਇਹਨੇ ਨਸਲ ਨਹੀਂ ਉੱਡਣਾ ਬਾਈ, ਤੇ ਸਾਂਭ ਦਾ ਬਾਈ ਬਹੁਤ ਘੱਟ ਅਸਰ ਹੁੰਦਾ। ਜਿਵੇਂ ਗੁਲਜ਼ਾਰ ਬਾਈ ਕਹਿੰਦਾ ਵੀ ਜੇ ਬਾਈ ਤੁਹਾਡੀ ਨਸਲ ਚੰਗੀ ਆ ਤੇ ਬਾਈ ਤਾਂ ਖਿਲਾਰੀ ਬਾਈ ਮਾੜਾ ਤਾਂ ਵੀ ਬੰਦਾ ਬਾਜ਼ੀਆਂ ਜਿੱਤ ਲੈਂਦਾ, ਜੇ ਬਾਈ ਨਸਲ ਮਾੜੀ ਆ, ਖਿਲਾਰੀ ਤਕੜਾ ਬੰਦਾ ਤਾਂ ਵੀ ਹਾਰ ਜਾਂਦਾ। ਤੇ ਤੁਸੀਂ ਖਿਲਾਰੀਆਂ ਦੀਆਂ ਵੱਡਿਆਂ ਦੀਆਂ ਬਾਈ ਗੱਲਾਂ ਸੁਣੀਆਂ ਨੇ, ਬਾਈ ਜੀਤ ਡਬਈ ਦੀ ਵੀ ਗੱਲ ਸੁਣੀ ਹੋਣੀ ਆ ਤੁਸੀਂ ਵੀ ਬਾਈ ਸਾਰੇ ਬੰਦਿਆਂ ਦੀਆਂ ਜਿਹੜੇ ਟੌਪ ਦੇ ਖਿਡਾਰੀ ਨੇ ਬਾਈ, ਜਿਨ੍ਹਾਂ ਨੇ ਕੁਛ ਕਰਕੇ ਦਿਖਾਇਆ ਹੋਇਆ ਦੋਸਤੋ, ਉਹ ਬੰਦਿਆਂ ਦੀਆਂ ਤੁਸੀਂ ਗੱਲਾਂ ਸੁਣੀਆਂ ਨੇ ਬਾਈ, ਉਹਨਾਂ ਦੀ ਗੱਲ ਬਾਣੀ ਦਾ ਦੇਖ ਲਓ, ਲਾ ਲਓ ਹਿਸਾਬ। ਤੇ ਜਿਹੜੇ ਆ ਫਰਜ਼ੀ ਬੰਦੇ ਬਾਈ ਆਪਦੇ ਇੱਕ ਵਿਊ ਲੈਣ ਖਾਤਰ ਬਾਈ ਭਰਾਵਾਂ ਨੂੰ ਗੁੰਮਰਾਹ ਕਰ ਰਹੇ ਨੇ, ਨਵੀਂ ਪੀੜ੍ਹੀ ਨੂੰ ਗੁੰਮਰਾਹ ਕਰ ਰਹੇ ਨੇ, ਨਵੇਂ ਬੰਦਿਆਂ ਨੂੰ ਆਪਣਿਆਂ ਨੂੰ। ਤੇ ਜਿਹੜੇ ਨਵੇਂ ਮੁੰਡੇ ਹੁੰਦੇ ਨੇ ਯਾਰ, ਉਹਨਾਂ ਕੋਲੇ ਚੱਕਵੀਆਂ ਜਿਹੀਆਂ ਗੱਲਾਂ ਕਰ ਦਿੰਦੇ ਨੇ ਤੇ ਉਹਨਾਂ ਨੂੰ ਐਂ ਹੋ ਜਾਂਦਾ ਵੀ ਪਤਾ ਨਹੀਂ ਯਾਰ ਇਹਦੇ ਵਿੱਚ ਆ ਸਾਰਾ ਕੁਛ। ਇੱਕ ਭਰਾ ਦੀ ਮੈਂ ਯਾਰ ਫੇਸਬੁੱਕ ਤੇ ਵੀਡੀਓ ਦੇਖੀ ਬਾਈ, ਉਹਨੇ ਘੱਟੋ ਘੱਟ ਵੀਹ ਪੱਚੀ ਚੀਜ਼ਾਂ ਗਿਣਾ ਦੀਆਂ ਬਾਈ। ਸੌ ਗ੍ਰਾਮ ਦਾ ਕਬੂਤਰ ਆ ਯਾਰ, ਬੱਕਰੇ ਨੂੰ ਪਾਉਣੀਆਂ ਨੇ ਯਾਰ। ਮੈਂ ਸਮਝ ਮੈਨੂੰ ਸਮਝ ਨਹੀਂ ਆਉਂਦੀ ਯਾਰ ਇਹੋ ਜਿਹੇ ਲੋਕਾਂ ਦੀ ਵੀ ਬਾਈ ਕਬੂਤਰ ਸਾਂਭਣਾ ਕਿ ਯਾਰ ਬੱਕਰਾ ਸਾਂਭਣਾ ਯਾਰ, ਇੰਨੀ ਖੁਰਾਕ ਤਾਂ ਕੋਈ ਬੱਕਰੇ ਨੂੰ ਨਹੀਂ ਪਾਉਂਦਾ ਹੈਗਾ ਬਾਈ। ਪੱਚੀ ਤੀਹ ਚੀਜ਼ਾਂ ਯਾਰ ਵਿੱਚੇ ਤਾਂ ਉਹਨੇ ਪੰਦਰਾਂ ਚੀਜ਼ਾਂ ਦਾ ਬਾਈ ਤਾਕਤ ਵਾਲੀਆਂ, ਪੰਦਰਾਂ ਚੀਜ਼ਾਂ ਠੰਡੀਆਂ ਯਾਰ, ਹੱਦ ਆ ਯਾਰ ਬੰਦਿਆਂ ਦੀ। ਬਾਈ ਮੇਰੀ ਗੱਲ ਸੁਣੋ, ਪਹਿਲਾਂ ਤਾਂ ਤੁਸੀਂ ਯਾਰ ਇੰਨਾ ਸਮਾਨ ਲਵੋਗੇ ਬਾਈ, ਪੈਸੇ ਖਰਾਬ ਕਰੋਗੇ ਪਹਿਲਾਂ ਤਾਂ, ਠੀਕ ਆ ਬਾਈ। ਤੇ ਜੇ ਤੁਸੀਂ ਬਾਈ ਐਡੀ ਓ ਗੱਲ ਆ, ਉਹਨੂੰ ਕਹਿ ਉਹ ਕਹਿੰਦਾ ਵੀ ਐਂ ਆ ਵੀ ਮੈਂ ਕਰ ਦੂੰ ਉਹ ਕਰ ਦੂੰ, ਬਾਈ ਉਹਨੂੰ ਇਹ ਗੱਲ ਕਹੋ ਵੀ ਗੱਲ ਸੁਣ ਬਾਈ, ਕਹਿ ਐਂਟਰੀ ਤੂੰ ਭਰ, ਕਬੂਤਰ ਸਾਡਾ ਲੈ ਬਾਈ, ਜਿਤਾ ਕੇ ਦਿਖਾ ਤੇ ਨਾਲੇ ਲਾਈਵ ਕਰ ਸਾਰਾ ਕੁਛ ਤੇ ਪਤਾ ਲੱਗੇ ਬਾਈ ਤੇਰੇ ਪੱਲੇ ਕੀ ਆ। ਤੇ ਉਹੀ ਯਾਰ ਨਵੇਂ ਮੁੰਡਿਆਂ ਨੂੰ ਵਿਚਾਰਿਆਂ ਨੂੰ ਯਾਰ ਫੁੱਦੂ ਬਣਾਈ ਜਾਂਦਾ ਤੂੰ। ਮੈਨੂੰ ਬਾਈ ਬਹੁਤ ਭਰਾਵਾਂ ਦੇ ਫੋਨ ਆਏ ਨੇ ਯਾਰ, ਮੈਨੂੰ ਭਰਾ ਕਹਿੰਦੇ ਨੇ ਬਾਈ ਪਾਣੀ ਚਾਹੀਦਾ। ਮੈਂ ਕਿਹਾ ਯਾਰ ਬਾਈ ਜੀ ਸੱਦ ਕੇ ਆਇਓ ਯਾਰ, ਲੈ ਜਿਓ ਪਾਣੀ, ਪਰ ਬਾਜ਼ੀਆਂ ਤੋਂ ਪਹਿਲਾਂ ਬਾਈ ਆਪਾਂ ਨੂੰ ਦੱਸ ਦਿਓ ਵੀ ਕਿਹੜੇ ਭਰਾ ਨੇ ਲੈ ਕੇ ਜਾਣਾ, ਫਿਰ ਆਪਾਂ ਉਹੋ ਜਿਹੇ ਹਿਸਾਬ ਨਾਲ ਪਾਣੀ ਵੱਧ ਬਣਾ ਲਾਂਗੇ। ਨਹੀਂ ਤਾਂ ਬਾਈ ਫਿਰ ਆਪਾਂ ਆਪਦੇ ਹਿਸਾਬ ਨਾਲ ਆਪਣੇ ਦੋ ਤਿੰਨ ਭਰਾ ਨੇ ਜਿਹੜੇ ਪਾਣੀ ਲੈ ਕੇ ਜਾਂਦੇ ਨੇ ਆਪਾਂ ਤੋਂ, ਤੇ ਬਸ ਆਪਾਂ ਉਹਨਾਂ ਕੇ ਪਾਣੀ ਬਣਾਉਂਦੇ ਹੁੰਦੇ ਆ। ਫਿਰ ਐਂ ਹੁੰਦਾ ਬਾਈ ਜਿਵੇਂ ਹੁਣ ਬਾਜ਼ੀਆਂ ਦੇ ਵਿੱਚ ਤੁਹਾਨੂੰ ਪਤਾ ਵੀ ਫਿਰ ਦੁਬਾਰੇ ਯਾਰ ਫੇਰ ਕੁੱਟਣਾ ਪਊਗਾ, ਤੇ ਤਾਂ ਕਰਕੇ ਚੱਕਰ ਪੈ ਜਾਂਦਾ। ਬਾਕੀ ਬਾਈ ਆਪਣੇ ਪਾਣੀ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਨੇ ਬਾਈ, ਇਹ ਗੱਲ ਪਤਾ ਕੀ ਹੁੰਦੀ ਆ, ਪਾਣੀ ਤਾਂ ਸਭ ਦੇ ਇੱਕੋ ਜਿਹੇ ਹੀ ਹੁੰਦੇ ਨੇ, ਪਰ ਬਾਈ ਇਹਦਾ ਹਿਸਾਬ ਕਿਤਾਬ ਹੁੰਦਾ ਚੀਜ਼ਾਂ ਪਾਉਣ ਦਾ ਬਈ ਆਪਾਂ ਕਿਹੜੀ ਚੀਜ਼ ਕਿੰਨੀ ਪਾਉਣੀ ਆ, ਕਿਹੜੀ ਚੀਜ਼ ਕਿੰਨੀ ਪਾਉਣੀ ਆ। ਤੇ ਬਾਈ ਗਰਹੀ ਪੰਸਾਰੀਆਂ ਦੀ ਗੱਲ ਬਾਈ, ਪੰਸਾਰੀ ਯਾਰ ਮੇਰਾ ਸਾਲਾ ਖੁਦ ਯਾਰ ਪੰਸਾਰੀ ਦੀ ਦੁਕਾਨ ਤੇ ਮੁੰਡਾ ਕੰਮ ਕਰਦਾ, ਉਹ ਵਧੀਆ ਬੈ ਆਪਦੇ ਵੈਦ ਦਾ ਆਪਣੀ ਕੋਰਸ ਕਰ ਰਿਹਾ ਮੁੰਡਾ ਉਹ।
ਤੇ ਯਾਰ ਮੈਂ ਤੁਹਾਨੂੰ ਬਾਈ ਉਹ ਤੋਂ ਚੀਜ਼ਾਂ ਪੁੱਛ ਪੁੱਛ ਕੇ ਮੈਂ ਕਹਿੰਦਾ ਯਾਰ ਮੈਂ ਢੇਰ ਲਾ ਦੂੰ ਬਾਈ, ਪੁੱਛ ਪੁੱਛ ਕੇ ਚੀਜ਼ਾਂ, ਇੰਨੀਆਂ ਚੀਜ਼ਾਂ ਦੱਸ ਦੂੰ ਤੁਹਾਨੂੰ। ਪਰ ਇਹ ਬਾਈ ਸਭ ਫੁੱਦੂ ਬਣਾਉਣ ਵਾਲੀਆਂ ਗੱਲਾਂ ਨੇ ਵੀਰੇ, ਕੋਈ ਐਡਾ ਖਾਸ ਮੈਟਰ ਨਹੀਂ ਹੁੰਦਾ। ਤੇ ਬਾਈ ਸਾਰੀ ਮੇਨ ਚੀਜ਼ ਆ ਜਿਹੜੀ ਬਾਈ ਉਹ ਨ- ਜਾਨਵਰ ਤੇ ਨਿਰਭਰ ਕਰਦੀ ਆ। ਵੀ ਜੇ ਤਾਂ ਬਾਈ ਤੁਹਾਡੀ ਨਸਲ ਚੰਗੀ ਆ ਬਾਈ ਉਹਨੇ ਉੱਡਣਾ ਹੀ ਆ, ਤੇ ਪੁੱਠੇ ਹੱਥ ਨਾਲ ਵੀ ਕਬੂਤਰ ਸਾਂਭਤਾ ਬਾਈ ਉਹਨੇ ਵੀ ਤੁਹਾਡੇ ਨੇ ਉੱਡੇ ਜਾਣਾ ਯਾਰ, ਜ਼ੋਰ ਲਾਊ ਇਹ ਲਾਊ। ਜਿਹੜਾ ਬਾਈ ਹੁਣ ਸਮਝ ਲਓ ਵੀ ਤੁਹਾਡਾ ਜਾਨਵਰ ਹੈ ਯਾਰ ਬੇਕਾਰ ਆ ਤੇ ਨਸਲ ਨਹੀਂ ਚੱਜ ਦੀ ਬਾਈ, ਉਹਨੇ ਤਾਂ ਫਿਰ ਤੁਹਾਨੂੰ ਪਤਾ ਉਹੀ ਕੰਮ ਕਰਨਾ ਹੀ ਕਰਨਾ। ਤੇ ਅਸਲ ਦੇ ਵਿੱਚ ਦੇਖੋ ਦੋਸਤੋ, ਜਿਹੜੇ ਡੋਲੀਆਂ ਦੇ ਵਿੱਚ ਬੱਚੇ ਕਢਾਏ ਹੁੰਦੇ ਨੇ ਯਾਰ, ਇਹ ਬੱਚੇ ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਹੁੰਦੇ ਨੇ, ਕਿਉਂਕਿ ਕੱਲਾ ਜੋੜਾ ਛੱਡ ਕੇ ਤੁਸੀਂ ਬੱਚੇ ਕਢਾਓ ਨਾ, ਉਹ ਵਧੀਆ ਹੁੰਦੇ ਨੇ। ਕਈ ਵਾਰ ਬਾਈ ਆਪਾਂ ਜਿਵੇਂ ਦੂਜੇ ਲੋਟ ਬੱਚੇ ਕਢਾ ਲੈਂਦੇ ਆ ਬਾਈ, ਖੁੱਡਿਆਂ ਦੇ ਵਿੱਚ ਕ- ਕਬੂਤਰੀਆਂ ਨੂੰ ਕ੍ਰਾਸ ਕਰੂਸ ਪੈ ਜਾਂਦਾ ਬਾਈ, ਉਹਦੇ ਨਾਲ ਜੋੜ ਬੱਚੇ ਗਲਤ ਵੀ ਹੋ ਜਾਂਦੇ ਨੇ ਕਈ ਵਾਰ। ਤੇ ਬਾਕੀ ਬਾਈ ਦੇਖ ਹੁਣ ਮੈਨੂੰ ਬਹੁਤ ਭਰਾ ਫੋਨ ਕਰਕੇ ਪੁੱਛਦੇ ਨੇ ਬਾਈ ਤੇਰੇ ਕੋਲ ਫੌਜੀ ਵਾਲੇ ਨੇ, ਤੇਰੇ ਕੋਲ ਕਿਹੜੇ ਨੇ ਬਾਈ ਕਬੂਤਰ ਆਏ ਆ ਉਹ ਆ। ਮੈਂ ਕਿਹਾ ਮੇਰੀ ਗੱਲ ਸੁਣੋ ਬਾਈ, ਆਪਾਂ ਕੁਛ ਨਹੀਂ ਕਹਿੰਦੇ ਯਾਰ, ਜਿਹਦੇ ਵਾਲੇ ਮੇਰੇ ਕੋਲ ਮਰਜ਼ੀ ਨੇ ਬਾਈ ਕਬੂਤਰ, ਆਪਾਂ ਤੁਹਾਨੂੰ ਉੜਦੇ ਦਿਖਾਉਣੇ ਨੇ ਬਈ, ਉੜਦੇ ਦੇਖੋ ਤੇ ਜ਼ੋਰ ਲਾਉਂਦੇ ਦੇਖੋ, ਬਸ ਦੋ ਚੀਜ਼ਾਂ ਦੇਖੋ ਤੁਸੀਂ। ਬਾਕੀ ਇਹ ਨਾ ਪੁੱਛੋ ਵੀ ਕਿਹੜੀ ਨਸਲ ਆ, ਕੀ ਕਿਹੜੇ ਕਿਹੜੇ ਕਬੂਤਰ ਨੇ ਬਾਈ। ਦੇਖੋ ਆਪਾਂ ਬਹੁਤ ਧੱਕੇ ਖਾਦੇ ਨੇ, ਬਹੁਤ ਖਿਡਾਰੀਆਂ ਦੇ ਨਾਲ ਵੀ ਰਹੇ ਆ ਬਾਈ, ਬਹੁਤ ਜਾਣੀ ਸੰਘਰਸ਼ ਕੀਤਾ ਬਾਈ, ਸਤਾਰਾਂ ਅਠਾਰਾਂ ਸਾਲ ਹੋ ਗਏ ਬਾਈ ਕਬੂਤਰ ਰੱਖਿਆ ਨੂੰ ਬਾਈ, ਕੁਛ ਤਾਂ ਕਮਾਇਆ ਹੀ ਹੋਊਗਾ ਯਾਰ। ਤੇ ਬਾਈ ਬਾਕੀ ਹੁਣ ਮੇਰੇ ਕੋਲੇ ਹੁਣ ਮੈਨੂੰ ਬਹੁਤ ਭਰਾਵਾਂ ਦੇ ਫੋਨ ਆਏ ਹੋਏ ਨੇ ਤੇ ਕਬੂਤਰ ਲੈਣ ਕਰਕੇ ਭਰਾਵਾਂ ਨੇ ਕਬੂਤਰ ਲੈਣੇ ਨੇ। ਮੈਂ ਕਿਹਾ ਯਾਰ ਮੇਰੀ ਗੱਲ ਸੁਣੋ ਭਰਾਵੋ, ਮੂਹਰੇ ਦੋ ਮਹੀਨਿਆਂ ਤੱਕ ਬਾਜ਼ੀਆਂ ਆਉਂਦੀਆਂ ਨੇ, ਲੈ ਜਾਓ ਯਾਰ ਜੋੜਾ, ਬਚੇ ਕਢਾਓ ਬਾਈ, ਬਚੇ ਛੱਡ ਕੇ ਦੇਖਿਓ, ਫੇਰ ਮੇਰੇ ਨਾਲ ਗੱਲ ਕਰਿਓ ਵੀ ਹਾਂ ਬਾਈ ਮਾੜੇ ਦਿੱਤੇ ਨੇ ਕਿ ਚੰਗੇ। ਬਾਈ ਗੱਲ ਪਤਾ ਕੀ ਹੁੰਦੀ ਆ ਯਾਰ, ਬਾਈ ਕੋਈ ਵੀ ਚੀਜ਼ ਆਪਾਂ ਯਾਰ ਚੀਜ਼ ਬਣਾਉਣੀ ਆ ਤਾਂ ਬਾਈ ਪੈਸੇ ਤਾਂ ਲਾਉਣੇ ਹੀ ਪੈਂਦੇ ਨੇ ਯਾਰ, ਫ੍ਰੀ ਦੇ ਵਿੱਚ ਬਾਈ ਗੱਲਾਂ ਨਹੀਂ ਬਣਦੀਆਂ। ਜਿਹੜੇ ਲੋਕਾਂ ਨੇ ਬਾਈ ਲੋਕਾਂ ਦੇ ਕੋਠਿਆਂ ਕੰਨੀ ਝਾਕ ਰੱਖਣੀ ਆ, ਲੋਕਾਂ ਦੀ ਛਤਰੀ ਕੰਨੀ ਝਾਕ ਰੱਖਣੀ ਆ ਵੀ ਉਹਦਾ ਫਲਾਨਾ ਉੱਡੂ ਮੈਂ ਫੜ ਲੈਣਾ ਬਾਈ, ਐਂ ਕਬੂਤਰ ਬਣਨ ਲੱਗ ਗਏ ਬਸ ਫਿਰ ਤਾਂ ਸਰ ਗਿਆ ਕੰਮ ਬਾਈ। ਕਹਿੰਦੇ ਹੁੰਦੇ ਨੇ ਬਾਈ ਚੋਰੀ ਵੀ ਚੋਰੀ ਯਾਰੀ ਵੀ ਬਾਈ ਕਿਸੇ ਕਿਸੇ ਬੰਦੇ ਨੂੰ ਇਹ ਰਾਸ ਆਉਂਦੀ ਆ ਤੇ ਹਰੇਕ ਬੰਦੇ ਨੂੰ ਰਾਸ ਨਹੀਂ ਆਉਂਦੀ ਹੈਗੀ ਬਾਈ। ਇਹਦਾ ਜਿਹੜਾ ਬੰਦਾ ਬਾਈ ਸਹੀ ਇਮਾਨਦਾਰੀ ਤੇ ਰਹਿੰਦਾ ਬਾਈ, ਉਹੀ ਬੰਦਾ ਬਾਈ ਕਾਮਯਾਬ ਹੁੰਦਾ, ਨਹੀਂ ਤਾਂ ਬਾਈ ਤੁਸੀਂ ਜਿੰਨੇ ਮਰਜ਼ੀ ਲੋਕਾਂ ਦੇ ਚੰਗੇ ਕਬੂਤਰ ਚੱਕ ਲਓ ਬਾਈ, ਇੱਕ ਦਿਨ ਫੇਲ ਹੋਣਾ ਹੀ ਹੋਣਾ। ਠੀਕ ਨਹੀਂ ਗੱਲ ਬਾਈ, ਆਪਣਾ ਤਾਂ ਇਹੀ ਮੰਨਣਾ, ਬਾਕੀ ਬਾਈ ਬਰਾਬਰ ਆਖਾ। ਬਾਕੀ ਬਾਈ ਆਪਾਂ ਗਾਹਾਂ ਵਾਲੀ ਵੀਡੀਓ 'ਚ ਕਰਾਂਗੇ ਗੱਲ। ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।